ਜਿਸ ਤਰੀਕੇ ਨਾਲ ਸਾਡੇ ਸੀਐਮ ਸਾਹਿਬ ਨੂੰ ਲੋਕਾਂ ਨੇ ਉਮੀਦਾਂ ਨਾਲ ਚੁਣਿਆ ਸੀ, ਪਰ ਉਹ ਸਟੇਜ ਤੇ ਚੜ੍ਹ ਕੇ ਆਪਦਾ ਟਾਈਮ ਪੂਰਾ ਕਰਨ ਲਈ ਸਿਰਫ ਚੁਟਕਲੇ ਘਰੋਂ ਲਿਖ ਕੇ ਲੈ ਕੇ ਆ ਜਾਂਦੇ ਹੈ ਵੀ ਮੈਂ ਵੀਹ ਬਾਈ ਮਿੰਟ ਬੋਲਣਾ ਤੇ ਵੀਹ ਬਾਈ ਮਿੰਟ ਮੇਰੇ ਕੋਲੇ ਗੱਲ ਤਾਂ ਕੋਈ ਹੈ ਨਹੀਂ ਕਰਨ ਨੂੰ, ਇਹਦਾ ਚੁਟਕਲਾ ਸੁਣਾਤਾ, ਉਹਦਾ ਚੁਟਕਲਾ ਸੁਣਾਤਾ, ਟਾਈਮ ਫਿਲਰ ਕਰਕੇ ਵਗ ਜਾਂਦੇ ਆ। ਲੋਕ ਅੱਕ ਚੁੱਕੇ ਆ।
ਬੀਤੇ ਦਿਨ ਇੱਕ ਵਿਵਾਦ ਕਾਂਗਰਸ ਪਾਰਟੀ ਦੇ ਨਾਲ ਜੁੜਦਾ ਹੈ। ਇੱਕ ਸਟੇਜ ਲੱਗਦੀ ਹੈ, ਉਸ ਤੇ ਪਿੱਛੇ ਬੈਨਰ ਲੱਗਿਆ ਹੁੰਦਾ ਹੈ, ਉੱਪਰ ਸੀਨੀਅਰ ਲੀਡਰਸ਼ਿਪ ਦੀਆਂ ਫੋਟੋਆਂ ਹੁੰਦੀਆਂ ਤੇ ਥੱਲੇ ਫੋਟੋ ਜਿਹੜੀ ਲੱਗੀ ਹੁੰਦੀ ਆ ਭਾਈ ਜੈਤਾ ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਫੋਟੋ ਲੱਗੀ ਹੁੰਦੀ ਆ, ਉਸ ਨੂੰ ਲੈ ਕੇ ਬੜਾ ਵਿਵਾਦ ਖੜਾ ਹੋਇਆ।
ਇਹ ਜੀ ਗੱਲਾਂ ਕਈ ਵਾਰੀ ਹੋ ਜਾਂਦੀਆਂ ਜੀ ਕੰਪੇਨ ਦੇ ਵਿੱਚ ਤੇ, ਪਰ ਇਹਦਾ ਬਹੁਤ ਖਿਆਲ ਰੱਖਣਾ ਚਾਹੀਦਾ ਮੈਨੂੰ ਲੱਗਦਾ, ਕਿਉਂਕਿ ਗੁਰੂਆਂ ਤੋਂ ਉੱਪਰ ਤਾਂ ਕੋਈ ਚੀਜ਼ ਹੀ ਨਹੀਂ ਹੈ ਨਾ। ਆਪਾਂ ਸਾਰੇ ਉਹਨਾਂ ਦੇ ਮੰਗਤੇ ਆ, ਉਹਨਾਂ ਦੇ ਦਰਾਂ ਤੇ ਆ, ਤੇ ਇਹੋ ਜਿਹੀ ਚੀਜ਼ਾਂ ਕਈ ਵਾਰੀ ਇਹ ਹੋ ਜਾਂਦਾ ਵੀ ਥੱਲੜੀ ਟੀਮ ਦੀ ਅਣਗਹਿਲੀ ਕਰਕੇ ਕੋਈ ਥੋੜ੍ਹਾ ਜਿਹਾ ਇਰਰਿਸਪੌਂਸੀਬਲ ਬੰਦਾ ਓਵਰਸਾਈਟ ਕਰ ਗਿਆ, ਪ੍ਰਿੰਟਿੰਗ ਵਾਲਾ, ਡਿਜ਼ਾਈਨਿੰਗ ਵਾਲਾ, ਉਹ ਚੀਜ਼ ਸਮਝਦਾ ਉਨੀ ਬਰੀਕੀ ਨਾਲ ਨਹੀਂ। ਸੋ ਕੋਈ ਵੀ ਲੀਡਰ ਜਾਣਬੁੱਝ ਕੇ ਕਦੇ ਵੀ ਕੋਈ ਇਹੋ ਜਿਹੀ ਚੀਜ਼ ਨਹੀਂ ਕਰੂਗਾ। ਕਾਂਗਰਸ ਪਾਰਟੀ ਦੀ ਜਾਂ ਸਾਡੀ ਲੀਡਰਸ਼ਿਪ ਦੀ ਗੱਲ ਰਹੀ ਹੈ, ਸਾਡੀ ਧੌਣ 'ਚ ਕਿੱਲੇ ਨਹੀਂ ਹੈ। ਜੇ ਕਿਤੇ ਕੋਈ ਸਾਡੇ ਤੋਂ ਕਮੀ ਹੋ ਜਾਂਦੀ ਹੈ, ਕੋਈ ਗਲਤੀ ਹੋ ਜਾਂਦੀ ਹੈ, ਅਸੀਂ ਇਮੀਡੀਏਟਲੀ ਸਵੀਕਾਰ ਕਰਦੇ ਹਾਂ ਵੀ ਹਾਂ ਯਾਰ ਹੋਈ ਹੈ ਗਲਤੀ, ਮਾਫੀ ਮੰਗਦੇ ਹਾਂ ਤੇ ਅਗਲੀ ਵਾਰੀ ਉਹਨੂੰ ਧਿਆਨ ਰੱਖ।
ਬੀਤੇ ਦਿਨ ਵੜਿੰਗ ਸਾਹਿਬ ਦਾ ਇੱਕ ਬਿਆਨ ਸਾਹਮਣੇ ਆਉਂਦਾ, ਆਪਣੇ ਹੀ ਗ੍ਰਹਿ ਮੰਤਰੀ ਜਿਹੜੇ ਬਹੁਤ ਜਿਨ੍ਹਾਂ ਨੇ ਸੰਘਰਸ਼ ਕੀਤਾ ਕਾਂਗਰਸ ਪਾਰਟੀ ਨੂੰ ਖੜਾ ਕਰਨ ਦੇ ਲਈ, ਚੋਣ ਨਿਸ਼ਾਨ ਹੱਥ ਪੰਜਾ ਲੈਣ ਦੇ ਲਈ ਬਹੁਤ ਸੰਘਰਸ਼ ਸੀਗਾ, ਉਹਨਾਂ ਦੀ ਦੇਣ ਹੈ, ਉਹਨਾਂ ਬਾਰੇ ਵਿਵਾਦਿਤ ਬਿਆਨ ਆਉਂਦਾ ਹੈ ਸਰਦਾਰ ਬੂਟਾ ਸਿੰਘ ਨੇ ਉਹਨਾਂ ਬਾਰੇ, ਉਹਨਾਂ ਦੇ ਰੰਗ ਨੂੰ ਲੈ ਕੇ ਚਾਹੇ ਉਹਨਾਂ ਨੇ ਸੁਭਾਵਿਕ ਬਿਆਨ ਦਿੱਤਾ ਪਰ ਵਿਵਾਦਿਤ ਜ਼ਰੂਰ ਹੋਇਆ, ਵਿਵਾਦ ਜ਼ਰੂਰ ਖੜਾ ਹੋਇਆ। ਮਜ਼੍ਹਬੀ ਸਿੱਖ ਭਾਈਚਾਰੇ ਦੇ ਵੱਲੋਂ ਵਿਵਾਦ ਜਿਹੜਾ ਆ ਉਸ ਤੇ ਪ੍ਰਗਟ ਕੀਤਾ ਗਿਆ, ਰੋਸ ਪ੍ਰਗਟ ਕੀਤਾ ਗਿਆ। ਉਹ ਕਹਿੰਦੇ ਐਤਕੀ ਅਸੀਂ ਤਰਨਤਾਰਨ ਦੇ ਵਿੱਚ ਧੌਣ ਚੋਂ ਕੀਲਾ ਕੱਢਾਂਗੇ।
ਨੋ ਡਾਊਟ ਉਹ ਇੱਕ ਗਲਤੀ ਹੋਈ, ਠੀਕ ਹੈ ਨਾ, ਜਿਹਦਾ ਪ੍ਰਧਾਨ ਜੀ ਨੇ ਵੀ ਲਾਈਵ ਆ ਕੇ ਕਿਹਾ, ਕਿਉਂਕਿ ਮਨਸ਼ਾ ਨਹੀਂ ਸੀ ਉਹੀ ਜੀ। ਫਿਰ ਮੈਂ ਉਹੀ ਕਿਹਾ ਵੀ ਇੱਕ ਮਨਸ਼ਾ ਹੁੰਦੀ ਹੈ ਕਿ ਬੰਦਾ ਜਾਣ ਕੇ ਕਿਸੇ ਨੂੰ ਨੀਚਾ ਦਿਖਾਉਣਾ ਚਾਹੁੰਦਾ ਹੈ, ਗਲਤੀ ਕਰਨਾ ਚਾਹੁੰਦਾ। ਇੱਕ ਹੁੰਦਾ ਵੀ ਆਪਾਂ ਉਹੀ ਚੱਲਦੇ ਹਾਂ ਕੰਪੇਨ ਦੇ ਵਿੱਚ, ਕਈ ਵਾਰੀ ਸੁਤਾ ਸੁਭਾਅ ਗੱਲ ਕਰਦੇ, ਕਈ ਵਾਰੀ ਕੋਈ ਵਧੀਆ ਗੱਲ ਬਣਾਉਣ ਦੇ ਵਿੱਚ ਕਈ ਵਾਰੀ ਬਣਦੀ ਹੈ, ਕਈ ਵਾਰੀ ਨਹੀਂ ਬਣਦੀ, ਸੋ ਮਤਲਬ ਹੋ ਜਾਂਦੀਆਂ। ਇੱਕ ਸੁਰ ਦੇ ਵਿੱਚ ਕਾਂਗਰਸ ਪਾਰਟੀ ਦੇ ਲੀਡਰਸ਼ਿਪ ਤੋਂ ਲੈ ਕੇ ਵਰਕਰਸ ਤੱਕ ਹਰੇਕ ਨੇ ਕਿਹਾ ਵੀ ਨਹੀਂ ਗਲਤ ਹੈ, ਕੋਈ ਇਹਨੂੰ ਜਸਟੀਫਾਈ ਨਹੀਂ ਕਰੂਗਾ। ਪ੍ਰਧਾਨ ਜੀ ਨੇ ਵੀ ਕਿਹਾ ਵੀ there is no justification of that, ਗਲਤੀ ਹੋਈ ਹੈ। ਸੋ ਧੌਣ 'ਚ ਕਿੱਲਾ ਕਿੱਥੇ ਰਹਿ ਗਿਆ? ਧੌਣ 'ਚ ਕਿੱਲਾ ਤਾਂ ਹੁੰਦਾ ਜੇ ਅਸੀਂ ਕਹਿੰਦੇ ਵੀ ਨਹੀਂ ਯਾਰ ਕਹਿਤਾ ਕਹਿਤਾ ਜਾਂ ਗਲਤੀ ਨਹੀਂ ਜੀ, ਅਸੀਂ ਤਾਂ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰਦੇ।
ਜਦੋਂ ਕਿਸਾਨ ਧਰਨਾ ਲੱਗਦਾ ਦਿੱਲੀ ਦੇ ਵਿੱਚ, ਪੰਜਾਬ ਦੇ ਕਿਸਾਨ ਪੂਰੇ ਦੇਸ਼ ਭਰ ਦੇ ਕਿਸਾਨ ਜਿਹੜੇ ਦਿੱਲੀ ਦੀਆਂ ਬਰੂਹਾਂ ਤੇ ਜਾ ਕੇ ਬਹਿੰਦੇ ਨੇ, ਤਾਂ ਉਦੋਂ ਪੰਜਾਬ ਦੇ ਵਿੱਚ ਸਰਕਾਰ ਸੀ, ਤਾਂ ਉਦੋਂ ਆਮ ਆਦਮੀ ਪਾਰਟੀ ਦੇ ਇੱਕ ਬੀਬਾ ਜੀ ਬਿਆਨ ਦਿੰਦੇ ਨੇ ਕਿ ਕੈਪਟਨ ਸਾਹਿਬ ਨੂੰ ਕਹੋ ਤੁਸੀਂ ਛੱਡ ਦਿਓ ਤੇ ਸਾਨੂੰ ਦਿਓ, ਅਸੀਂ ਐਮਐਸਪੀ ਦੇਵਾਂਗੇ। ਤਾਂ ਹੁਣ ਕੀ ਲੱਗਦਾ?
ਚੁਟਕਲੀਆਂ ਵਾਲੀ ਬੀਬੀ ਬਹੁਤ ਜ਼ਿਆਦਾ ਸਾਰੇ ਲੋਕ ਉਹਨਾਂ ਦੀ ਗੱਲ ਕਰਦੇ ਹੈ। ਦੇਖੋ ਇਹੀ ਗੱਲ ਹੈ ਨਾ ਜੀ, ਗੈਰ ਜ਼ਿੰਮੇਵਾਰਾਨਾ ਗੱਲ ਆ, ਕਿਉਂਕਿ ਦੂਜਿਆਂ ਨੂੰ ਕੋਸ-ਕੋਸ ਕੇ ਹੀ ਸਰਕਾਰ ਦੇ ਵਿੱਚ ਆਏ ਨੇ। ਇਹਨਾਂ ਨੇ ਉਦੋਂ ਸੁਪਨੇ ਗੱਪ ਐਡੇ ਕੁ ਵੱਡੇ ਵੱਡੇ ਮਾਰਤੇ, ਕਿਉਂਕਿ ਇਹਨਾਂ ਦੀ ਥਿਊਰੀ ਕੀ ਹੈ ਵੀ ਕੇਰਾਂ ਸਰਕਾਰ ਬਣਾਓ, ਉੱਥੋਂ ਲੁੱਟੋ। ਜਿਵੇਂ ਪੁਰਾਣੇ ਸਮਿਆਂ ਤੇ ਆਪਣੇ ਉਰੇ ਧਾਰ ਵੀ ਆਉਂਦੇ ਹੁੰਦੇ ਸੀਗੇ, ਉਹਨਾਂ ਨੂੰ ਫਿਊਚਰ ਦਾ ਕੁਝ ਨਹੀਂ ਸੀ ਲੈਣ ਦੇਣਾ ਹੁੰਦਾ, ਉਹਨਾਂ ਨੇ ਲੁੱਟ ਲਓ।
ਜਦੋਂ ਤੱਕ ਇਹਨਾਂ ਨੂੰ ਸੂਟ ਕਰਦਾ ਸੀ ਤਾਂ ਕਿਸਾਨ ਚੰਗੇ ਸੀ, ਧਰਨੇ ਚੰਗੇ ਸੀ, ਜਿਵੇਂ ਉਹ ਐਡ ਆਉਂਦੀ ਹੁੰਦੀ ਆ ਦਾਗ ਅੱਛੇ ਹੈ, ਉਹ ਉਸ ਤਰ੍ਹਾਂ ਨਾਲ ਤਬ ਤੱਕ ਕਿਸਾਨ ਅੱਛੇ ਹੈ। ਹੁਣ ਜਦੋਂ ਆਪ ਤਾਕਤ 'ਚ ਆ ਗਏ ਤਾਂ ਉਹੀ ਧਰਨੇ ਨਿਊਸੈਂਸ ਲੱਗਣ ਲੱਗ ਗਏ, ਉਹੀ ਕਿਸਾਨ ਮਾੜੇ ਲੱਗਣ ਲੱਗ ਗਏ। ਤਾਂ ਸਤਾਈ ਦੇ ਵਿੱਚ ਦੇਖਿਓ, ਆਗੇ ਆਗੇ ਦੇਖੀਏ ਹੋਤਾ ਹੈ ਕਿਆ। ਕਹਿੰਦੇ ਨਾ ਪਿਕਚਰ ਅਭੀ ਬਾਕੀ ਹੈ ਮੇਰੇ ਦੋਸਤ। ਇਹ ਕਹਿੰਦੇ ਸੀ ਡਲਾ ਤੋਂ ਡਲਾ ਹੈ ਕਹਾਂ ਸੇ ਚਲਾ ਹੋਤਾ ਹੈ। ਇਹਨਾਂ ਤਾਂ ਡਲੇ ਵੀ ਨਹੀਂ ਲੋਕਾਂ ਨੇ ਦੇਖਣਾ, ਇਹਨਾਂ ਦਾ ਮਿੱਟੀ ਪੱਥਰ ਗੋਹਾ ਜੋ ਸਿਰ 'ਚ ਆ ਗਿਆ ਉਹ ਪੈਣਾ। ਤੇ ਮੈਂ ਤੁਹਾਨੂੰ ਅੱਜ ਮਾਰਕ ਮਾਈ ਵਰਡਸ, ਅੱਧੇ ਨਾਲੋਂ ਵੱਧ ਇਹਨਾਂ ਦੇ ਲੀਡਰਾਂ ਨੇ ਕਾਗਜ਼ ਨਹੀਂ ਭਰਨ ਜਾਣੇ, ਘਰਾਂ ਚੋਂ ਬਾਹਰ ਨਹੀਂ ਨਿਕਲਣਾ, ਕਿਉਂਕਿ ਉਹਨਾਂ ਨੂੰ ਦਿਖ ਰਿਹਾ ਉਹਨਾਂ ਨਾਲ ਕੀ ਹਾਲਾਤ ਹੋ ਰਹੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਲਗਾਤਾਰ ਹਰ ਪਾਰਟੀ ਦੇ ਵੱਲੋਂ ਜਿਹੜਾ ਉਹ ਆਪਣਾ ਚੋਣ ਪ੍ਰਚਾਰ ਸਿਖਰਾਂ ਤੇ ਹੈ, ਕਿਉਂਕਿ ਹਰ ਪਾਰਟੀ ਦੇ ਵੱਲੋਂ ਅੱਡੀ ਚੋਟੀ ਦਾ ਜ਼ੋਰ ਲਾਇਆ ਹੋਇਆ ਕਿ ਉਹਨਾਂ ਦਾ ਉਮੀਦਵਾਰ ਜਿੱਤੇ। ਹਰ ਪਾਰਟੀ ਚੋਣ ਮੈਦਾਨ ਦੇ ਵਿੱਚ ਹੈ, ਚਾਹੇ ਫਿਰ ਉਹ ਆਮ ਆਦਮੀ ਪਾਰਟੀ ਹੋਵੇ, ਸ਼੍ਰੋਮਣੀ ਅਕਾਲੀ ਦਲ ਹੋਵੇ, ਭਾਜਪਾ ਹੋਵੇ, ਕਾਂਗਰਸ ਹੋਵੇ। ਸਾਡੇ ਨਾਲ ਕਾਂਗਰਸ ਤੋਂ ਰਾਹੁਲ ਇੰਦਰ ਸਿੰਘ ਸਿੱਧੂ ਜੀ ਮੌਜੂਦ ਨੇ। ਸਿੱਧੂ ਸਾਹਿਬ, ਕਿਵੇਂ ਦੇਖਦੇ ਹੋ ਕਿ ਕਾਂਗਰਸ ਪਾਰਟੀ ਵੀ ਚੋਣ ਮੈਦਾਨ ਦੇ ਵਿੱਚ ਆ, ਦੂਜੀਆਂ ਪਾਰਟੀਆਂ ਵੀ ਚੋਣ ਮੈਦਾਨ ਦੇ ਵਿੱਚ ਨੇ? ਹਮੇਸ਼ਾ ਜਿਹੜਾ ਪੰਥਕ ਧਿਰ ਦਾ ਇਸ ਸੀਟ ਤੇ ਕਬਜ਼ਾ ਰਹਿੰਦਾ, ਇਸ ਵਾਰ ਕਬਜ਼ਾ ਕਿਹਦਾ ਹੋਊ?
ਦੇਖੋ ਜੀ, ਜਿਸ ਤਰੀਕੇ ਦਾ ਮਾਹੌਲ ਇਸ ਵਕਤ ਦੇਖ ਰਹੇ ਹਾਂ, ਜਿਸ ਤਰੀਕੇ ਦੀ ਕਾਂਗਰਸ ਪਾਰਟੀ ਦੀ ਵੇਵ ਸਪੈਸ਼ਲੀ ਆ ਪਿਛਲੇ ਕੁਝ ਦਿਨਾਂ ਦੇ ਵਿੱਚ ਬਣੀ ਹੈ, ਦੋ ਤਿੰਨ ਚੀਜ਼ਾਂ ਬਹੁਤ ਖਾਸ ਨੇ। ਇੱਕ ਤਾਂ ਯੂਨਿਟੀ, ਤੁਸੀਂ ਦੇਖੋਗੇ ਵੀ ਕਾਂਗਰਸ ਐਨ ਯੂਨਾਈਟਿਡ ਹੋ ਕੇ, ਇਕੱਠੇ ਹੋ ਕੇ ਕੱਲਾ ਕੱਲਾ ਕਾਂਗਰਸੀ ਜ਼ੋਰ ਮਾਰ ਰਿਹਾ। ਸੋ ਇਹ ਆਉਣ ਵਾਲੀ ਦੋ ਹਜ਼ਾਰ ਸਤਾਈ ਲਈ ਇੱਕ ਬਹੁਤ ਅੱਛਾ ਸੰਕੇਤ, ਕਿਉਂਕਿ ਇੱਕੋ ਝੂਠਾ ਜਿਹਾ ਨੈਰੇਟਿਵ ਸਰਕਾਰ ਨੇ ਬਣਾਇਆ ਸੀ ਜੀ ਇਕੱਠੇ ਨਹੀਂ ਜੀ, ਇਕੱਠੇ ਨਹੀਂ ਜੀ, ਉਹ ਫੂਕ ਨਿਕਲ ਚੁੱਕੀ ਹੈ, ਲੋਕਾਂ ਨੂੰ ਪਤਾ ਲੱਗ ਗਿਆ ਵੀ ਕਾਂਗਰਸ ਪਾਰਟੀ ਦੀ ਸਰਕਾਰ ਸਤਾਈ 'ਚ ਬਣ ਰਹੀ ਹੈ। ਦੂਸਰਾ ਜੋ ਇੱਥੇ ਦਾ, ਜਿਵੇਂ ਤੁਸੀਂ ਕਿਹਾ ਪੰਥਕ ਸੀਟ ਹੈ, ਸੋ ਇੱਕ ਦੋ ਵੱਡੇ ਗੜ੍ਹ ਸੀ ਵੀ ਇੱਕ ਤਾਂ ਵੈਸੇ ਹੀ ਜਿਮਨੀ ਚੋਣ ਸਰਕਾਰ ਦੀ ਮੰਨੀ ਜਾਂਦੀ ਹੈ, ਉੱਤੋਂ ਪੰਥਕ ਸੀਟ ਹੈ, ਪਰ ਉਸ ਥਾਂ ਤੇ ਆ ਕੇ ਕਾਂਗਰਸ ਪਾਰਟੀ ਅੱਜ ਜਿੱਤ ਕਨੀ ਆਪਦਾ ਪਰਚਮ ਲਹਾਉਣ ਕਨੀ ਜਿਹੜਾ ਵੱਧ ਰਹੀ, ਅੱਜ ਫਰੰਟ ਰਨਰ ਬਣੀ ਹੋਈ ਹੈ ਤੇ ਰੱਬ ਦੀ ਮਿਹਰ ਨਾਲ ਬਹੁਤ ਸੋਹਣੀ ਖਬਰ ਸਾਨੂੰ ਲੱਗਦਾ ਇੱਥੋਂ ਆਊਗੀ। ਸੋ ਇਹ ਆਪਣੇ ਆਪ 'ਚ ਇੱਕ ਬਹੁਤ ਵੱਡੀ ਵੇਵ ਹੈ ਵੀ ਪੰਜਾਬ ਹੁਣ ਸੈਕੂਲਰਿਜ਼ਮ ਕਨੀ, ਸਿਆਣੀਆਂ ਗੱਲਾਂ ਕਨੀ, ਡਿਵੈਲਪਮੈਂਟ ਕਨੀ ਜਾ ਰਿਹਾ। ਜਿਸ ਤਰੀਕੇ ਨਾਲ ਸਾਡੇ ਸੀਐਮ ਸਾਹਿਬ ਨੂੰ ਲੋਕਾਂ ਨੇ ਉਮੀਦਾਂ ਨਾਲ ਚੁਣਿਆ ਸੀ, ਪਰ ਉਹ ਸਟੇਜ ਤੇ ਚੜ੍ਹ ਕੇ ਆਪਦਾ ਟਾਈਮ ਪੂਰਾ ਕਰਨ ਲਈ ਸਿਰਫ ਚੁਟਕਲੇ ਘਰੋਂ ਲਿਖ ਕੇ ਲੈ ਕੇ ਆ ਜਾਂਦੇ ਹੈ ਵੀ ਮੈਂ ਵੀਹ ਬਾਈ ਮਿੰਟ ਬੋਲਣਾ ਤੇ ਵੀਹ ਬਾਈ ਮਿੰਟ ਮੇਰੇ ਕੋਲੇ ਗੱਲ ਤਾਂ ਕੋਈ ਹੈ ਨਹੀਂ ਕਰਨ ਨੂੰ, ਇਹਦਾ ਚੁਟਕਲਾ ਸੁਣਾਤਾ, ਉਹਦਾ ਚੁਟਕਲਾ ਸੁਣਾਤਾ, ਟਾਈਮ ਫਿਲਰ ਕਰਕੇ ਵਗ ਜਾਂਦੇ ਆ। ਲੋਕ ਅੱਕ ਚੁੱਕੇ ਆ ਜੀ। Now people want serious politics ਕਿ ਸਾਡਾ ਰਾਜਨੇਤਾ ਸਾਨੂੰ ਰੁਜ਼ਗਾਰ ਲਈ ਕੀ ਕਰ ਰਿਹਾ ਹੈ, ਸਾਡੀ ਜਾਨ ਮਾਲ ਦੀ ਸੇਫਟੀ ਲਈ ਕੀ ਕਰ ਰਿਹਾ ਹੈ, ਸਾਡੀ ਨਸ਼ਿਆਂ ਨੂੰ ਰੋਕਣ ਲਈ ਕੀ ਕਰ ਰਿਹਾ, ਸਾਡੇ ਫਿਊਚਰ ਲਈ ਕੀ ਕਰ ਰਿਹਾ। ਸੋ ਐਕਸਪੈਰੀਮੈਂਟੇਸ਼ਨ, ਚਾਹੇ ਉਹ ਪੰਥ ਦੇ ਨਾਮ ਤੇ ਇਮੋਸ਼ਨਲ ਬਣਾਉਣਾ ਹੋਵੇ, ਚਾਹੇ ਪਹਿਲਾਂ ਆਮ ਘਰਾਂ ਦਾ ਬਣਾਉਣਾ ਹੋਵੇ, ਉਹ ਸਾਰੇ ਲੋਕ ਦੇਖ ਚੁੱਕੇ, ਅੱਕ ਚੁੱਕੇ। ਹੁਣ ਸੀਰੀਅਸ ਪੋਲਿਟਿਕਸ ਤੇ ਸੀਰੀਅਸ ਪੋਲਿਟਿਕਸ ਦੇ ਵਿੱਚ ਸਿਰਫ ਇੱਕੋ ਨਾਮ ਸਾਹਮਣੇ ਆਉਂਦਾ, ਕਾਂਗਰਸ ਪਾਰਟੀ, ਜਿਹਨੇ ਪੰਜਾਬ ਨੂੰ ਅਗਰ ਅੱਗੇ ਲਿਜਾਣ ਦਾ ਕੰਮ ਕਰਿਆ, ਪੰਜਾਬ 'ਚ ਅਮਨ ਸ਼ਾਂਤੀ ਲਿਆਉਣ ਦਾ ਕੰਮ ਕਰਿਆ, ਪੰਜਾਬ ਨੂੰ ਡਿਵੈਲਪ ਕਰਨ ਦਾ ਕੰਮ ਕਰਿਆ ਤੇ ਭਾਰਤ ਨੂੰ ਵੀ, ਇੱਕੋ ਨਾਮ ਹੈ ਕਾਂਗਰਸ ਪਾਰਟੀ। ਸੋ ਮੈਨੂੰ ਲੱਗਦਾ ਬਹੁਤ ਹੈਰਾਨੀਜਨਕ ਨਤੀਜੇ ਸਾਡੇ ਵਰਕਰਾਂ ਲਈ ਜਾਂ ਸ਼ਾਇਦ ਇੱਥੇ ਦੇ ਲੋਕਾਂ ਲਈ ਹੈਰਾਨੀਜਨਕ ਨਹੀਂ ਹੋਣਗੇ, ਪਰ ਪੰਜਾਬ ਦੇ ਲੋਕਾਂ ਲਈ ਬਹੁਤ ਹੈਰਾਨੀਜਨਕ ਹੋਣਗੇ ਜਦੋਂ ਕਾਂਗਰਸ ਪਾਰਟੀ ਦਾ ਵੱਡਾ ਪਰਚਮ ਇੱਥੇ ਲਹਿਰਾਊਗਾ।
ਜਦੋਂ ਮੈਂ ਪੰਥਕ ਧਿਰ ਦੀ ਗੱਲ ਕੀਤੀ ਹੈ ਤਾਂ ਬੀਤੇ ਦਿਨ ਇੱਕ ਵਿਵਾਦ ਕਾਂਗਰਸ ਪਾਰਟੀ ਦੇ ਨਾਲ ਜੁੜਦਾ ਹੈ। ਇੱਕ ਸਟੇਜ ਲੱਗਦੀ ਹੈ, ਉਸ ਦੇ ਪਿੱਛੇ ਬੈਨਰ ਲੱਗਿਆ ਹੁੰਦਾ ਹੈ, ਉੱਪਰ ਸੀਨੀਅਰ ਲੀਡਰਸ਼ਿਪ ਦੀਆਂ ਫੋਟੋਆਂ ਹੁੰਦੀਆਂ ਤੇ ਥੱਲੇ ਫੋਟੋ ਜਿਹੜੀ ਲੱਗੀ ਹੁੰਦੀ ਆ ਭਾਈ ਜੈਤਾ ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਫੋਟੋ ਲੱਗੀ ਹੁੰਦੀ ਆ, ਉਸ ਨੂੰ ਲੈ ਕੇ ਬੜਾ ਵਿਵਾਦ ਖੜਾ ਹੋਇਆ।
ਨਹੀਂ ਦੇਖੋ, ਇਹੋ ਜਿਹੀ ਗੱਲਾਂ ਕਈ ਵਾਰੀ ਹੋ ਜਾਂਦੀਆਂ ਜੀ ਕੰਪੇਨ ਦੇ ਵਿੱਚ ਤੇ, ਪਰ ਇਹਦਾ ਬਹੁਤ ਖਿਆਲ ਰੱਖਣਾ ਚਾਹੀਦਾ ਮੈਨੂੰ ਲੱਗਦਾ, ਕਿਉਂਕਿ ਗੁਰੂਆਂ ਤੋਂ ਉੱਪਰ ਤਾਂ ਕੋਈ ਚੀਜ਼ ਹੀ ਨਹੀਂ ਹੈ ਨਾ। ਆਪਾਂ ਸਾਰੇ ਉਹਨਾਂ ਦੇ ਮੰਗਤੇ ਆ, ਉਹਨਾਂ ਦੇ ਦਰਾਂ ਤੇ ਆ, ਤੇ ਇਹੋ ਜਿਹੀ ਚੀਜ਼ਾਂ ਕਈ ਵਾਰੀ ਇਹ ਹੋ ਜਾਂਦਾ ਵੀ ਥੱਲੜੀ ਟੀਮ ਦੀ ਅਣਗਹਿਲੀ ਕਰਕੇ ਕੋਈ ਥੋੜ੍ਹਾ ਜਿਹਾ ਇਰਰਿਸਪੌਂਸੀਬਲ ਬੰਦਾ ਓਵਰਸਾਈਟ ਕਰ ਗਿਆ, ਪ੍ਰਿੰਟਿੰਗ ਵਾਲਾ, ਡਿਜ਼ਾਈਨਿੰਗ ਵਾਲਾ, ਉਹ ਚੀਜ਼ ਸਮਝਦਾ ਉਨੀ ਬਰੀਕੀ ਨਾਲ ਨਹੀਂ। ਸੋ ਕੋਈ ਵੀ ਲੀਡਰ ਜਾਣਬੁੱਝ ਕੇ ਕਦੇ ਵੀ ਕੋਈ ਇਹੋ ਜਿਹੀ ਚੀਜ਼ ਨਹੀਂ ਕਰੂਗਾ, ਠੀਕ ਹੈ ਨਾ। ਪਰ ਹਾਂ, ਸਾਨੂੰ ਉਹਦਾ ਵੀ ਧਿਆਨ ਰੱਖਣਾ ਚਾਹੀਦਾ, ਕਿਉਂਕਿ ultimately onus lies with you, ਠੀਕ ਹੈ ਨਾ। ਜੇ ਦੁਕਾਨ ਦਾ ਕਰਿੰਦਾ ਕੋਈ ਠੱਗੀ ਠੋਰੀ ਕਰਦਾ ਹੈ ਤਾਂ ਉਹ ਜਿਹੜਾ ਨਾਮ ਤਾਂ ਦੁਕਾਨ ਦੇ ਮਾਲਕ ਦਾ ਖਰਾਬ ਹੋਣਾ ਨਾ। ਸੋ ਸਾਨੂੰ ਇਹਨਾਂ ਚੀਜ਼ਾਂ ਲਈ ਬਹੁਤ ਪੇਚੀਦਾ ਸੰਜੀਦਾ ਤਰ੍ਹਾਂ ਨਾਲ ਐਕਸਪੀਰੀਅੰਸਡ ਬੰਦੇ ਰੱਖ ਕੇ ਇਹਨਾਂ ਚੀਜ਼ਾਂ ਦਾ ਖਿਆਲ ਰੱਖਣਾ ਚਾਹੀਦਾ। ਸੋ ਆਮ ਸ਼ੋਰ ਹਰ ਜਿਹੜੀ ਇਹੋ ਜਿਹਾ ਕੋਈ ਵੀ ਗੂਫ ਅਪ ਹੁੰਦਾ, ਉਹ ਤੋਂ ਅਸੀਂ ਲੈਸਨ ਲੜਦੇ ਹਾਂ, ਸਿੱਖਦੇ ਹਾਂ ਤੇ ਅਗਲੀ ਸਮੇਂ ਲਈ ਮੇਕ ਸ਼ੋਰ ਕਰਦੇ ਹਾਂ ਵੀ ਇਹ ਦੁਬਾਰਾ ਨਾ ਹੋਵੇ। ਸੋ ਜੇ ਕਿਸੇ ਦੀ ਆਹਤ ਹੋਈ ਭਾਵਨਾ ਜਾਂ ਕੁਛ ਹੋਰ ਚੀਜ਼, ਉਹਨੂੰ ਅਸੀਂ ਹਮੇਸ਼ਾ ਬਈ ਕਾਂਗਰਸ ਪਾਰਟੀ ਦੀ ਜਾਂ ਸਾਡੀ ਲੀਡਰਸ਼ਿਪ ਦੀ ਗੱਲ ਰਹੀ ਹੈ, ਸਾਡੀ ਧੌਣ 'ਚ ਕਿੱਲੇ ਨਹੀਂ ਹੈ। ਜੇ ਕਿਤੇ ਕੋਈ ਸਾਡੇ ਤੋਂ ਕਮੀ ਹੋ ਜਾਂਦੀ ਹੈ, ਕੋਈ ਗਲਤੀ ਹੋ ਜਾਂਦੀ ਹੈ, ਅਸੀਂ ਇਮੀਡੀਏਟਲੀ ਸਵੀਕਾਰ ਕਰਦੇ ਹਾਂ ਵੀ ਹਾਂ ਯਾਰ ਹੋਈ ਹੈ ਗਲਤੀ, ਮਾਫੀ ਮੰਗਦੇ ਹਾਂ ਤੇ ਅਗਲੀ ਵਾਰੀ ਉਹਨੂੰ ਧਿਆਨ ਰੱਖਾਂਗੇ। ਤੇ ਆਪਣਾ ਤਾਂ ਪੰਜਾਬ ਲਾ ਲਓ ਜਾਂ ਆਪਣਾ ਸਿੱਖੀ ਧਰਮ ਲਾ ਲਓ, ਬਖਸ਼ਣਹਾਰ ਆ ਯਾਰ ਆਪਾਂ ਤਾਂ। ਆਪਾਂ ਕਹਿੰਦੇ ਵੀ ਬੰਦਾ ਨਿਮਕੇ ਆਵੇ, ਆਪਦੀ ਗਲਤੀ ਮੰਨ ਕੇ ਆਵੇ ਤਾਂ ਖੂਨ ਵੀ ਮਾਫ ਕਰ ਦਿੰਦੇ ਆ, ਇਹ ਤਾਂ ਫਿਰ ਗਲਤੀਆਂ ਨੇ ਗੀਆਂ। ਸੋ ਆਮ ਸ਼ੋਰ ਇਸ ਚੀਜ਼ ਨੂੰ ਲੋਕ ਸਮਝਣਗੇ ਵੀ in the heat of the moment ਕੋਈ ਇਹੋ ਜਿਹੀ ਗਲਤੀ ਹੋਊ। ਹਾਲਾਂਕਿ ਮੈਨੂੰ ਪਾਰਟਿਕੂਲਰਲੀ ਇਸ ਚੀਜ਼ ਦਾ ਪਤਾ ਨਹੀਂ, ਪਰ ਜਦੋਂ ਮੈਂ ਸੁਣਿਆ ਤੁਹਾਡੇ ਤੋਂ, ਉਹ ਮੈਂ ਸਮਝ ਸਕਦਾ ਵੀ ਇਹੋ ਜਿਹੀ ਚੀਜ਼ ਮੈਂ ਵੀ ਦੇਖਦਾ, ਮੇਰਾ ਵੀ ਖੂਨ ਖੌਲਦਾ, ਮੈਂ ਵੀ ਸ਼ਾਇਦ ਅੱਗੇ ਹੁੰਦਾ, ਪਰ ਮੈਂ ਨਾਲੇ ਅੰਡਰਸਟੈਂਡ ਕਰਦਾ ਕਿਉਂਕਿ ਇਲੈਕਸ਼ਨਾਂ ਲੜਦੇ ਆ, ਚੱਲ ਸੋ ਚੱਲ ਹੁੰਦੀ ਹੈ, ਗਾਂਹ ਦੀ ਗਾਂਹ ਡਿਊਟੀਆਂ ਲਾਤੀਆਂ, ਡਿਜ਼ਾਈਨਿੰਗ ਹੋ ਗਈ, ਸੋ ਕੋਈ ਹੋਈ ਹੈ। ਸੋ ਆਮ ਸ਼ੋਰ ਸਾਡੀ ਜਿਵੇਂ ਸੰਦੀਪ ਜੀ ਹੋਣੀ ਨੇ ਜਾਂ ਸਾਡੀ ਕਾਂਗਰਸ ਪਾਰਟੀ ਦੀ ਜੋ ਲੀਡਰਸ਼ਿਪ ਹੈ, ਪ੍ਰਧਾਨ ਸਾਹਿਬ ਨੇ ਸਾਡੇ ਉਰੇ ਦੇ ਕੈਂਡੀਡੇਟ ਨੇ, ਬਾਜਵਾ ਸਾਹਿਬ ਨੇ, ਚੰਨੀ ਜੀ ਨੇ, ਉਹ ਸਾਰੀ ਲੀਡਰਸ਼ਿਪ ਇੱਥੇ ਬੈਠੀ ਹੈ। ਤਾਂ ਕੋਈ ਵੀ ਛੋਟੀ ਮੋਟੀ ਕੋਈ ਗਲਤੀ ਹੁੰਦੀ ਹੈ, ਉਹ ਜਦੀ ਸਾਰੀ ਉਸ ਦੇ ਵਿੱਚ ਇੰਟਰਫੀਨ ਕਰਕੇ ਮੇਕ ਸ਼ੋਰ ਕਰਦੇ ਆ it should be handled ਤੇ it will be handled ਚੰਗੇ ਤਰੀਕੇ।
ਤੁਸੀਂ ਧੌਣ ਦੇ ਕਿੱਲੇ ਦੀ ਗੱਲ ਕੀਤੀ ਆ ਤੇ ਹਮੇਸ਼ਾ ਹੁਣ ਜਿਹੜੇ ਬਾਲਮੀਕ ਭਾਈਚਾਰਾ, ਕਿਉਂਕਿ ਬੀਤੇ ਦਿਨ ਵੜਿੰਗ ਸਾਹਿਬ ਦਾ ਇੱਕ ਬਿਆਨ ਸਾਹਮਣੇ ਆਉਂਦਾ, ਆਪਣੇ ਹੀ ਗ੍ਰਹਿ ਮੰਤਰੀ ਜਿਹੜੇ ਬਹੁਤ ਜਿਨ੍ਹਾਂ ਨੇ ਸੰਘਰਸ਼ ਕੀਤਾ ਕਾਂਗਰਸ ਪਾਰਟੀ ਨੂੰ ਖੜਾ ਕਰਨ ਦੇ ਲਈ, ਚੋਣ ਨਿਸ਼ਾਨ ਹੱਥ ਪੰਜਾ ਲੈਣ ਦੇ ਲਈ ਬਹੁਤ ਸੰਘਰਸ਼ ਸੀਗਾ, ਉਹਨਾਂ ਦੀ ਦੇਣ ਹੈ, ਉਹਨਾਂ ਬਾਰੇ ਵਿਵਾਦਿਤ ਬਿਆਨ ਆਉਂਦਾ ਹੈ ਸਰਦਾਰ ਬੂਟਾ ਸਿੰਘ ਨੇ ਉਹਨਾਂ ਬਾਰੇ, ਉਹਨਾਂ ਦੇ ਰੰਗ ਨੂੰ ਲੈ ਕੇ ਚਾਹੇ ਉਹਨਾਂ ਨੇ ਸੁਭਾਵਿਕ ਬਿਆਨ ਦਿੱਤਾ ਪਰ ਵਿਵਾਦਿਤ ਜ਼ਰੂਰ ਹੋਇਆ, ਵਿਵਾਦ ਜ਼ਰੂਰ ਖੜਾ ਹੋਇਆ। ਮਜ਼੍ਹਬੀ ਸਿੱਖ ਭਾਈਚਾਰੇ ਦੇ ਵੱਲੋਂ ਵਿਵਾਦ ਜਿਹੜਾ ਆ ਉਸ ਤੇ ਪ੍ਰਗਟ ਕੀਤਾ ਗਿਆ, ਰੋਸ ਪ੍ਰਗਟ ਕੀਤਾ ਗਿਆ। ਉਹ ਕਹਿੰਦੇ ਐਤਕੀ ਅਸੀਂ ਤਰਨਤਾਰਨ ਦੇ ਵਿੱਚ ਧੌਣ ਚੋਂ ਕਿੱਲਾ ਕੱਢਾਂਗੇ। ਗੱਲ ਤਾਂ ਇਹ ਵੀ
ਨਹੀਂ ਦੇਖੋ, ਨੋ ਡਾਊਟ ਉਹ ਇੱਕ ਗਲਤੀ ਹੋਈ, ਠੀਕ ਹੈ ਨਾ, ਜਿਹਦਾ ਪ੍ਰਧਾਨ ਜੀ ਨੇ ਵੀ ਲਾਈਵ ਆ ਕੇ ਕਿਹਾ, ਕਿਉਂਕਿ ਮਨਸ਼ਾ ਨਹੀਂ ਸੀ ਉਹ ਜੀ। ਫਿਰ ਮੈਂ ਉਹੀ ਕਿਹਾ ਵੀ ਇੱਕ ਮਨਸ਼ਾ ਹੁੰਦੀ ਹੈ, ਇੱਕ ਬੰਦਾ ਜਾਣ ਕੇ ਕਿਸੇ ਨੂੰ ਨੀਚਾ ਦਿਖਾਉਣਾ ਚਾਹੁੰਦਾ ਹੈ, ਗਲਤੀ ਕਰਨਾ ਚਾਹੁੰਦਾ। ਇੱਕ ਹੁੰਦਾ ਵੀ ਆਪਾਂ ਉਹੀ ਚੱਲਦੇ ਹਾਂ ਕੰਪੇਨ ਦੇ ਵਿੱਚ, ਕਈ ਵਾਰੀ ਸੁਤਾ ਸੁਭਾਅ ਗੱਲ ਕਰਦੇ, ਕਈ ਵਾਰੀ ਕੋਈ ਵਧੀਆ ਗੱਲ ਬਣਾਉਣ ਦੇ ਵਿੱਚ ਕਈ ਵਾਰੀ ਬਣਦੀ ਹੈ, ਕਈ ਵਾਰੀ ਨਹੀਂ ਬਣਦੀ। ਸੋ ਮਤਲਬ ਹੋ ਜਾਂਦੀਆਂ ਨੇ, ਪਰ ਉਸ ਚੀਜ਼ ਨੂੰ ਦੇਖੋ ਇੱਕ ਸੁਰ ਦੇ ਵਿੱਚ ਕਾਂਗਰਸ ਪਾਰਟੀ ਦੇ ਲੀਡਰਸ਼ਿਪ ਤੋਂ ਲੈ ਕੇ ਵਰਕਰਸ ਤੱਕ ਹਰੇਕ ਨੇ ਕਿਹਾ ਵੀ ਨਹੀਂ, ਗਲਤ ਹੈ, ਕੋਈ ਇਹਨੂੰ ਜਸਟੀਫਾਈ ਨਹੀਂ ਕਰੂਗਾ। ਪ੍ਰਧਾਨ ਜੀ ਨੇ ਵੀ ਕਿਹਾ ਵੀ there is no justification of that, ਗਲਤੀ ਹੋਈ ਹੈ। ਸੋ ਧੌਣ 'ਚ ਕਿੱਲਾ ਕਿੱਥੇ ਰਹਿ ਗਿਆ? ਧੌਣ 'ਚ ਕਿੱਲਾ ਤਾਂ ਹੁੰਦਾ ਜੇ ਅਸੀਂ ਕਹਿੰਦੇ ਵੀ ਨਹੀਂ ਯਾਰ ਕਹਿਤਾ ਕਹਿਤਾ ਜਾਂ ਗਲਤੀ ਨਹੀਂ ਜੀ, ਅਸੀਂ ਤਾਂ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰਦੇ। ਗਲਤੀਆਂ ਤਾਂ ਇਨਸਾਨ ਗਲਤੀਆਂ ਦਾ ਪੁਤਲਾ, ਉਹ ਤੋਂ ਗਲਤੀਆਂ ਹੁੰਦੀਆਂ। ਅਸੀਂ ਵੀ ਕਹਿੰਦੇ ਆ ਵੀ ਅਸੀਂ ਇਨਸਾਨ ਆ, ਹੱਡ ਮਾਸ ਦੇ ਬਣੇ ਆ ਯਾਰ, ਗਲਤੀਆਂ ਹੋ ਜਾਂਦੀਆਂ ਨੇ। ਪਰ ਧੌਣ 'ਚ ਕਿੱਲਾ ਇਸ ਲਈ ਨਹੀਂ ਹੈ ਕਿਉਂਕਿ ਅਸੀਂ ਜਦੀ ਜਦੋਂ ਗਲਤੀ ਹੁੰਦੀ ਅਸੀਂ ਕਹਿੰਦੇ ਵੀ ਹਾਂ ਯਾਰ ਗਲਤੀ ਹੋਈ ਹੈ, ਸੌਰੀ, ਠੀਕ ਹੈ ਨਾ, ਅੱਗੇ ਤੋਂ ਖਿਆਲ ਰੱਖਾਂਗੇ। ਉਹ ਉਹ ਲੋਕ ਵੀ ਉਹਨੂੰ ਰਿਲੇਟ ਕਰਦੇ ਆ ਵੀ ਯਾਰ ਇਨਸਾਨ ਆ, ਕੋਈ ਮਸ਼ੀਨ ਤਾਂ ਰੋਬੋਟ ਤਾਂ ਬਣੇ ਨਹੀਂ ਹੋਏ। ਸੋ ਨੋ ਡਾਊਟ ਇੱਕ ਗਲਤ ਬਿਆਨ ਸੀਗਾ, ਬਹੁਤ ਲੋਕਾਂ ਦੀਆਂ ਭਾਵਨਾਵਾਂ ਉਸ ਨਾਲ ਹਰਟ ਹੋਈਆਂ, ਪਰ ਉਹ ਕੋਈ ਇੰਟੈਂਸ਼ਨਲੀ ਨਹੀਂ ਸੀਗਾ। ਉਹ ਸ਼ਾਇਦ ਆਪਦਾ ਇੱਕ ਪੁਆਇੰਟ ਕ੍ਰਾਸ ਕਰਨ ਦੀ ਕੋਸ਼ਿਸ਼ ਸੀਗੀ ਵੀ ਥੋੜ੍ਹਾ ਜਿਹਾ ਉਹਨੂੰ ਜ਼ਿਆਦਾ ਐਮਫਸਾਈਜ਼ ਕਰਨ ਦੀ ਕੋਸ਼ਿਸ਼ ਦੇ ਵਿੱਚ ਕਈ ਵਾਰੀ ਥੋੜ੍ਹਾ ਜਿਹਾ ਚੀਜ਼ ਬੋਲਿਆ ਜਾਂਦਾ। ਪਰ ਮੈਨੂੰ ਲੱਗਦਾ ਵੀ ਲੋਕ ਇਹਨੂੰ ਮੂਵ ਫਾਰਵਰਡ ਕਰਨਗੇ, ਕਿਉਂਕਿ ਓਵਰਆਲ ਜਿਹੜੀ ਪੋਜ਼ਿਟਿਵਿਟੀ ਹੈ ਕਾਂਗਰਸ ਪਾਰਟੀ ਦੀ, ਬੈਨੀਫਿਟਸ ਨੇ ਜਿਹੜੀਆਂ, ਉਹ ਬਹੁਤ ਵੱਡੇ ਨੇ। ਪੰਜਾਬ ਦਾ ਇੱਕ ਜਿਵੇਂ ਕਹਿੰਦੇ ਸਿਗਨਲ ਇੱਥੋਂ ਜਾਣਾ, ਠੀਕ ਹੈ ਨਾ, ਤੇ ਸਭ ਤੋਂ ਵੱਡੀ ਗੱਲ ਅਮਨ ਸ਼ਾਂਤੀ ਦਾ, ਗੈਂਗਸਟਰਵਾਦ ਦੇ ਖਿਲਾਫ ਦਾ, ਨਸ਼ਿਆਂ ਦੇ ਖਿਲਾਫ ਦਾ। ਤੁਸੀਂ ਦੇਖੋ ਨਾ ਵੀ ਚੋਇਸ ਕੀ ਹੈ। ਇੱਕ ਪਾਸੇ ਚਲੋ ਉਹ ਲੋਕ ਨੇ ਜਿਨ੍ਹਾਂ ਤੋਂ ਗਲਤੀ ਕਦੇ-ਕਦੇ ਹੋ ਜਾਂਦੀ ਹੈ ਤਾਂ ਉਹ ਗਲਤੀ ਮੰਨ ਲੈਂਦੇ ਆ, ਦੂਜੇ ਪਾਸੇ ਉਹ ਲੋਕ ਨੇ ਜਿਨ੍ਹਾਂ ਨੇ ਸਾਡੀ ਪੀੜ੍ਹੀਆਂ ਨਸ਼ੇ ਤੇ ਲਾਈਆਂ ਨੇ ਯਾਰ, ਸਾਡੀਆਂ ਪੀੜ੍ਹੀਆਂ ਬਰਬਾਦ ਕਰੀਆਂ ਨੇ। ਦੂਜੇ ਪਾਸੇ ਉਹ ਲੋਕ
ਪਰ ਕੇਜਰੀਵਾਲ ਸਾਹਿਬ ਤਾਂ ਇਹ ਕਹਿੰਦੇ ਨੇ ਕਿ ਪੰਜਾਬ 'ਚੋਂ ਸੌ ਪਰਸੈਂਟ ਨਸ਼ਾ ਖਤਮ ਹੋ ਗਿਆ। ਤਰਨ ਤਾਰਨ ਪਿੰਡਾਂ 'ਚ ਘੁੰਮਦੇ ਹੋਵੋਗੇ, ਸ਼ਹਿਰ 'ਚ ਘੁੰਮਦੇ ਹੋਵੋਗੇ, ਕਿੰਨਾ ਕੁ ਨਸ਼ਾ ਖਤਮ ਹੋ ਗਿਆ?
ਨਹੀਂ, ਉਹ ਸੌ ਪਰਸੈਂਟ ਖਤਮ ਤਾਂ ਹੋ ਗਿਆ ਕਹਿੰਦੇ ਹੋਣੇ ਆ ਵੀ ਉਹਨਾਂ ਦੇ ਕੰਟਰੋਲ ਤੋਂ ਬਾਹਰ ਵਾਲਾ ਖਤਮ ਹੋ ਗਿਆ ਹੋ ਨਾ, ਕਿਉਂਕਿ ਹੌਲੀ ਹੌਲੀ ਇਹਨਾਂ ਨੇ ਜਿੰਨੇ ਵੀ ਨਸ਼ੇ ਦੇ ਸੌਦਾਗਰ ਸੀਗੇ, ਜਿਹੜੇ ਪਹਿਲਾਂ ਅਕਾਲੀ ਦਲ ਦੀ ਪਿੱਠ ਤੇ ਥਾਪੜਾ ਦੇ ਕੇ ਚੱਲਦੇ ਸੀਗੇ, ਉਹ ਜਿਵੇਂ ਕੇਬਲ ਤੇ ਕੇਬਲ ਮਾਫੀਆ ਤੇ ਕਬਜ਼ਾ ਕਰਿਆ ਨਾ ਤੇ ਕੇਬਲ ਫਿਰ ਸਹੀ ਹੋ ਗਈ, ਉਵੇਂ ਹੀ ਇਹ ਡਰੱਗ ਮਾਫੀਆ ਤੇ ਕਬਜ਼ਾ ਕਰਨ ਦੀ ਗੱਲ ਸੀ। ਆਮ ਆਦਮੀ ਪਾਰਟੀ ਨੇ ਆ ਕੇ ਕੋਆਪਟ ਕਰ ਲਏ ਜਿੰਨੇ ਵੀ ਵੱਡੇ ਵੱਡੇ ਨਸ਼ੇ ਦੇ ਸੌਦਾਗਰ ਜਿਹੜੇ ਪਹਿਲਾਂ ਅਕਾਲੀ ਦਲ ਦੇ ਬੰਦੇ ਸੀਗੇ, ਉਹਨਾਂ ਨੂੰ ਇਹਨਾਂ ਨੇ ਕੋਆਪਟ ਕਰ ਲਿਆ ਤੇ ਉਹੀ ਹੁਣ ਦੁੱਧ ਧੋਤੇ ਹੋ ਗਏ। ਜਿਹੜਾ ਉਹ ਪਹਿਲਾਂ ਵੇਚਦੇ ਸੀ ਉਹ ਨਸ਼ਾ ਸੀਗਾ, ਹੁਣ ਜਿਹੜਾ ਵੇਚਦੇ ਉਹ ਪ੍ਰੋਟੀਨ ਹੋ ਗਿਆ। ਸ਼ਾਇਦ ਇਹਨਾਂ ਨੂੰ ਲੱਗਦਾ ਸ਼ਾਇਦ ਸਾਡੇ ਨੌਜਵਾਨਾਂ ਦੀ ਸਿਹਤ ਬਣਾ ਦੂਗਾ, ਕਿਉਂਕਿ ਜਿਹੜੇ ਕੈਂਡੀਡੇਟ ਸਾਹਿਬ ਵੀ ਇੱਥੇ ਦੇ ਹੈਗੇ ਆ, ਦੇਖੋ ਇੱਥੇ ਦੇ ਲੋਕਾਂ ਨੂੰ ਜ਼ਿਆਦਾ ਪਤਾ ਹੋਊ, ਅਸੀਂ ਤਾਂ ਬਾਹਰੋਂ ਆਏ ਆ, ਜਿੰਨਾ ਕੁ ਸੁਣਦੇ ਆ ਵੀ ਉਹਨਾਂ ਦਾ ਮੈਨੂੰ ਲੱਗਦਾ ਵੀ ਬਈ ਇੱਕ ਆਮ ਢਾਬੇ ਵਾਲੇ ਨੂੰ, ਚਾਹ ਵਾਲੇ ਨੂੰ ਵੀ ਜਾ ਕੇ ਪੁੱਛ ਲੈਂਦੇ ਨਾ, ਇਹ ਵੀ ਨਹੀਂ ਦੱਸਦੇ ਅਸੀਂ ਕਿਹੜੀ ਪਾਰਟੀ ਤੋਂ ਆ, ਵੀ ਬਈ ਕੀ ਚੱਲ ਰਿਹਾ। ਉਹ ਅਗਲਾ ਗੱਲ ਇੱਥੋਂ ਸ਼ੁਰੂ ਕਰਦਾ ਵੀ ਜੀ ਉਹਨਾਂ ਦੇ ਤਾਂ ਐਂ ਕਰਕੇ ਡਰੱਗਸ ਦਾ ਪੱਕਾ ਕੰਮ ਸੀਗਾ, ਪੂਰੇ ਪੱਕੇ ਸਿਸਟਮ ਸੀਗੇ, ਤੇ ਆਮ ਆਦਮੀ ਪਾਰਟੀ ਖੁਦ ਚੀਕ ਚੀਕ ਕੇ ਕਹਿੰਦੀ ਰਹੀ ਹੈ। ਹੁਣ ਉਹਨਾਂ ਦਾ ਡਰੱਗ ਜਿਹੜਾ ਪਾਊਡਰ ਆ ਉਹ ਪਤਾ ਨਹੀਂ ਕਿਵੇਂ ਪ੍ਰੋਟੀਨ ਬਣ ਗਿਆ ਵੀ ਬੜਾ ਵਧੀਆ ਜੀ ਸਿਹਤ ਲਈ। ਸੋ ਇਹ ਨਸ਼ਾ ਕਾਗਜ਼ਾਂ 'ਚ ਖਤਮ ਹੋਇਆ ਜੀ। ਜੇ ਨਸ਼ਾ ਖਤਮ ਹੋਇਆ ਤਾਂ ਜਿਹੜੀਆਂ ਰੋਜ਼ ਸਾਡੀਆਂ ਮਾਵਾਂ ਦੀਆਂ ਕੁਰਲਾਉਂਦਿਆਂ ਦੀਆਂ ਚੀਕਾਂ ਆਉਂਦੀਆਂ, ਉਹ ਕਿਉਂ ਆਉਂਦੀਆਂ ਜੀ? ਸਾਡੇ ਨੌਜਵਾਨਾਂ ਦੀ ਟੀਕੇ ਰੱਖੇ ਵਾਲੀਆਂ ਲਾਸ਼ਾਂ ਰੋਜ਼ ਦੇਖਣ ਨੂੰ ਮਿਲਦੀਆਂ, ਉਹ ਫਿਰ ਕੀ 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 ਚੀਜ਼ ਨੂੰ ਲਾ ਕੇ, ਕੈਲਸ਼ੀਅਮ ਲਾ ਕੇ ਮਰ ਰਿਹਾ ਸਾਡੇ ਕਿਸਾਨ? ਸਾਨੂੰ ਜਵਾਬ ਤਾਂ ਦੇਣ, ਇਕੱਲਾ ਕਹਿਣ ਨਾਲ ਤਾਂ ਨਹੀਂ ਕੁਛ ਹੋ ਵੀ ਕਹਿ ਦੋ ਕਰਪਸ਼ਨ ਖਤਮ ਹੋ ਗਈ ਤਾਂ ਕਰਪਸ਼ਨ ਖਤਮ ਹੋ ਗਈ, ਕਹਿ ਦੋ ਨਸ਼ਾ ਬੰਦ ਹੋ ਗਿਆ ਤਾਂ ਨਸ਼ਾ ਬੰਦ ਹੋ ਗਿਆ। ਨੋ ਯਾਰ, show us things on the ground.
ਕਹਿਣ ਨੂੰ ਤਾਂ ਇਹਨਾਂ ਦੇ ਆਪਦੇ ਬਿਆਨ ਨਹੀਂ ਰਲਦੇ। ਇੱਥੇ Bhagwant Mann ਸਾਹਿਬ ਕਹੀ ਜਾਂਦੇ ਵੀਹ ਹਜ਼ਾਰ ਰੁਪਇਆ ਏਕੜ ਦਾ ਦੇਊਂਗਾ, ਗੁਜਰਾਤ ਜਾ ਕੇ ਕੇਜਰੀਵਾਲ ਸਾਹਿਬ ਕਹਿੰਦੇ ਜੀ ਪੰਜਾਹ ਹਜ਼ਾਰ ਦੇਤਾ, ਸਾਰੇ ਪੰਜਾਬ ਨੂੰ ਦੇਤਾ। ਹੁਣ ਤੁਸੀਂ ਦੇਖੋ ਨਾ ਕਿਸ ਲੈਵਲ ਦੇ ਝੂਠ ਮਾਰ ਰਹੇ ਨੇ ਯਾਰ। ਸੋ ਇਸ ਚੀਜ਼ ਤੋਂ ਲੋਕ ਇਹਨਾਂ ਦੀ ਗੱਲਾਂ ਤੋਂ ਹੁਣ ਵਿਸ਼ਵਾਸ ਨਹੀਂ ਕਰਦੇ, ਉਹ ਹੱਥ ਖੜੇ ਕਰ ਚੁੱਕੇ।
ਗੱਲ ਤੁਸੀਂ ਨਸ਼ੇ ਦੀ ਕੀਤੀ ਆ, ਹਨਾ, ਬੇਰੁਜ਼ਗਾਰੀ ਦੀ ਕੀਤੀ ਆ, ਤਾਂ ਪੰਜਾਬ ਦੇ ਵਿੱਚ ਇੱਕ ਹੋਰ ਜਿਹੜਾ ਆਪਣੇ ਕਾਨੂੰਨ ਵਿਵਸਥਾ ਨੂੰ ਦੇਖ ਲਈਏ, ਗੈਂਗਸਟਰਵਾਦ ਨੂੰ ਦੇਖ ਲਈਏ, ਤਾਂ ਹਰ ਰੋਜ਼ ਕਿਤੇ ਨਾ ਕਿਤੇ ਸ਼ਰੇਆਮ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ, ਸ਼ਰੇਆਮ ਫਰੌਤੀਆਂ ਮੰਗੀਆਂ ਜਾਂਦੀਆਂ ਨੇ, ਉਸ ਨੂੰ ਕਿਵੇਂ ਦੇਖਦੇ?
ਮੈਂ ਤਾਂ ਜੀ ਕਹਿੰਦਾ ਬਹੁਤ ਮੰਦਭਾਗਾ ਹੈ। ਮੈਂ ਇੱਕ ਪਿੱਛੇ ਜੇ ਵੀਡੀਓ ਵੀ ਪਾਈ ਸੀ, ਮੈਂ ਕਿਹਾ ਜੇ ਤੁਸੀਂ ਦਸ ਮਿੰਟ ਲਈ ਇੰਸਟਾਗ੍ਰਾਮ ਖੋਲ੍ਹ ਲਓ, ਸੋਸ਼ਲ ਮੀਡੀਆ ਖੋਲ੍ਹ ਲਓ, ਜੇ ਦਸ ਵੀਡੀਓਜ਼ ਦੇਖੋਗੇ ਉਹ 'ਚੋਂ ਅੱਠ ਕੋਈ ਫਰੌਤੀ ਦੀਆਂ, ਕੋਈ ਗੈਂਗਸਟਰਵਾਦ ਦੀਆਂ, ਕੋਈ ਕਤਲ ਦੀਆਂ ਹੋਣਗੀਆਂ। ਅੱਜ ਇੱਕ ਐਡੀ ਮਾੜੀ ਸਥਿਤੀ ਹੋਈ ਪਈ ਹੈ ਜੀ, ਜਿਹੜੇ ਲਾਅ ਅਬਾਈਡਿੰਗ ਸਿਟੀਜ਼ਨਸ ਆਪਦੀ ਸੇਫਟੀ ਲਈ ਅਗਰ ਵੈਪਨ ਮੰਗਦੇ ਆ, ਉਹਨਾਂ ਲਈ ਨਹੀਂ ਹੈ। ਉਹਨਾਂ ਨੂੰ ਦੋ ਦੋ ਲੱਖ ਰੁਪਈਆ ਤੁਸੀਂ ਰਿਸ਼ਵਤਾਂ ਦਿਓਗੇ ਤਾਂ ਤੁਸੀਂ ਮਿਲ ਸਕਦਾ ਹੈ। ਪਰ ਜਿਨ੍ਹਾਂ ਨੇ ਸਾਨੂੰ ਮਾਰਨਾ, ਉਹ ਵੀਹ ਹਜ਼ਾਰ ਰੁਪਈਏ ਦਾ ਗੱਟਾ ਜਿੱਥੋਂ ਮਰਜ਼ੀ ਲੈ ਕੇ ਹਰੇਕ ਡੱਬ 'ਚ ਟੰਗੀ ਫਿਰਦਾ, ਜਿਹੜਾ ਆਉਂਦਾ ਠੂ ਕਰਕੇ ਜਾ ਜਾਂਦੀ ਵਗ ਜਾਂਦਾ।
ਤੁਹਾਡੇ ਏਰੀਆ ਦੇ ਵਿੱਚ ਵੀ ਉਹ ਸਰਪੰਚ ਦਾ ਕਤਲ ਹੋਇਆ ਸੀ ਸਹਿਣੇ ਵਾਲੇ ਦਾ।
ਦੇਖੋ ਜੀ, ਬੈਠੇ ਨੂੰ ਆ ਕੇ ਕਿਸ ਤਰੀਕੇ ਨਾਲ ਮਾਰ ਗਿਆ। ਇਸ ਬਾਈ ਹਰ ਏਰੀਏ 'ਚ ਤੁਸੀਂ ਪਿਛਲੇ ਤਿੰਨ ਦਿਨ ਕਿਸੇ ਵੀ ਟਾਈਮ ਕੱਢ ਕੇ ਦੇਖ ਲਓ, ਘੱਟੋ ਘੱਟ ਚਾਰ ਕਤਲ ਹੋਏ ਹੋਣਗੇ, ਐਨੀ ਪੀਰੀਅਡ ਆਫ ਟਾਈਮ ਤੁਸੀਂ ਦੇਖ ਲਓ। ਸੋ ਮੈਂ ਤਾਂ ਇਹ ਬਲਕਿ ਬੇਨਤੀ ਕਰੀ ਸੀ ਸਰਕਾਰ ਨੂੰ ਵੀ ਜੇ ਥੋਥੋਂ ਨਹੀਂ ਸਮਝਦਾ ਤਾਂ ਲੋਕਾਂ ਦੀ ਹੈਲਪ ਲਓ, ਲੋਕਾਂ ਨੂੰ ਤੁਸੀਂ ਅਸਲੇ ਖੁੱਲੇ ਕਰੋ, ਟ੍ਰੇਨਿੰਗ ਸੈਂਟਰਸ ਬਣਾਓ, ਵੈਪਨ ਹੈਂਡਲਿੰਗ, ਲਾਜ਼, ਰੂਲਸ ਚੀਜ਼ਾਂ ਕਰਕੇ ਟਾਈਮ ਬਾਉਂਡ ਕਰੋ ਵੀ ਜਿਹਨੇ ਵੈਪਨ ਲਈ ਅਪਲਾਈ ਕਰਿਆ ਉਹਦਾ ਇਮੀਡੀਏਟ ਤੁਸੀਂ ਬੈਕਗ੍ਰਾਉਂਡ ਚੈੱਕ ਕਰੋ, within seven days yes or no, ਬੰਦਾ ਜ਼ਿੰਮੇਵਾਰ ਹੈ ਤਾਂ ਉਹਨੂੰ ਵੈਪਨ ਦਿਓ, ਨਹੀਂ ਜ਼ਿੰਮੇਵਾਰ ਤਾਂ ਨਹੀਂ ਦਿਓ। ਜਦੋਂ ਸਾਡੇ ਪੰਜਾਬ ਦੀ ਯਾਰ ਮਾਰਸ਼ਲ ਕੌਮ ਹੈ, ਪੰਜਾਬੀ ਲੋਕ ਆ, ਡੱਬਾਂ ਸਾਡੇ ਲੱਗੇ ਹੋਣਗੇ ਅਸਲੇ ਤਾਂ ਜਿਹੜਾ ਬੰਦਾ ਚੜ੍ਹਾਈ ਕਰਕੇ ਆਊਗਾ, ਕੋਈ ਗੈਂਗਸਟਰ ਕਰਨ ਆਊਗਾ। ਹੁਣ ਤੁਸੀਂ ਦੇਖੋ ਪਿੱਛੇ ਜੇ ਮਾਨਿਕ ਗੋਇਲ ਜੀ ਦੇ ਜਿਹੜਾ ਗੋਲੀਆਂ ਚੱਲੀਆਂ ਨੇਗੀਆਂ, ਉੱਥੇ ਇੱਕ ਬਜ਼ੁਰਗ ਨੇ ਜੱਫਾ ਲਾ ਲਿਆ ਯਾਰ, ਜਿਹੜੇ ਗੋਲੀਆਂ ਚਲਾਉਣ ਆਏ ਸੀ, ਹਾਲਾਂਕਿ ਪੁਲਿਸ ਮੁਲਾਜ਼ਮ ਨਹੀਂ ਲਾ ਸਕੇ। ਸੋ ਉਹੋ ਜਿਹੇ ਯੋਧੇ ਕੌਮ ਨੇ, ਅਸੀਂ ਉਹਨਾਂ ਨੂੰ ਜੇ ਆਮ ਕਰਾਂਗੇ, ਜ਼ਿੰਮੇਵਾਰ ਬੰਦਿਆਂ ਨੂੰ ਆਮ ਕਰਾਂਗੇ, ਤਾਂ ਜਦੋਂ ਇਹੋ ਜਿਹੇ ਗੈਂਗਸਟਰ ਨੂੰ ਇਹ ਨਹੀਂ ਪਤਾ ਹੋਊ ਵੀ ਯਾਰ ਪੁੜਪੁੜੀ 'ਚ ਕਿੱਥੋਂ ਪਊਗੀ, ਤਾਂ ਉਹ ਡਰਨਗੇ। ਸੋ ਜੇ ਪੁਲਿਸ ਦੇ ਹੱਥ ਵੱਸ ਦੀ ਨਹੀਂ ਹੈ, ਸਰਕਾਰ ਦੇ ਹੱਥ ਵੱਸ ਦੀ ਨਹੀਂ ਹੈ, ਕਿਉਂਕਿ ਇਹ ਤਾਂ ਆਪਦੇ ਆਲੇ ਦੁਆਲੇ ਪੰਦਰਾਂ ਅਗਸਤ ਛੱਬੀ ਜਨਵਰੀ ਨੂੰ ਲਾ ਕੇ ਬੁਲਟ ਪ੍ਰੂਫ ਸ਼ੀਸ਼ੇ ਤੇ ਕਹਿ ਦਿੰਦੇ ਜੀ ਪੰਜਾਬ ਸੇਫ ਹੈ। ਡਰ ਉਹਨਾਂ ਨੂੰ ਲੱਗਦਾ ਜਿਹੜੇ ਘਰੋਂ ਨਿਕਲਣ ਲੱਗੇ, ਜਿਨ੍ਹਾਂ ਦੀ ਜਾਨ ਫੜਫੜਾਉਂਦੀ ਹੈ, ਵਪਾਰੀਆਂ ਦੀ, ਕਾਰੋਬਾਰੀਆਂ ਦੀ, ਲੋਕਾਂ ਦੀ ਵੀ ਯਾਰ ਪਤਾ ਨਹੀਂ ਕਿੱਧਰੋਂ ਗੋਲੀ ਆਈ। ਉਹਨਾਂ ਨੂੰ ਪੁੱਛ ਕੇ ਦੇਖੋ ਪੰਜਾਬ ਸੇਫ ਹੈ ਕਿ ਨਹੀਂ। ਨਹੀਂ ਕਰ ਸਕਦੇ ਤਾਂ ਸਾਨੂੰ ਆਪਦੀ ਸੇਫਟੀ ਕਰਨ ਜੋਗੇ ਤਾਂ ਕਰ ਦਿਓ। ਉਸ ਤਾਂ ਬਿਲਕੁਲ ਇਸ ਚੀਜ਼ ਦੇ ਹੱਕ 'ਚ ਆ ਵੀ ਗੈਂਗਸਟਰਵਾਦ ਨੂੰ ਖਤਮ ਕਰਨ ਲਈ ਪੰਜਾਬ ਦੇ ਲੋਕਾਂ ਨੂੰ ਅੱਗੇ ਆਉਣਾ ਪਊ, ਸਰਕਾਰ ਦੇ ਵੱਸ ਦੀ ਖੇਡ ਨਹੀਂ ਹੈ ਇਸ ਵਕਤ।
ਜਦੋਂ ਕਿਸਾਨ ਧਰਨਾ ਲੱਗਦਾ ਦਿੱਲੀ ਦੇ ਵਿੱਚ, ਪੰਜਾਬ ਦੇ ਕਿਸਾਨ, ਪੂਰੇ ਦੇਸ਼ ਭਰ ਦੇ ਕਿਸਾਨ ਜਿਹੜੇ ਦਿੱਲੀ ਦੀਆਂ ਬਰੂਹਾਂ ਤੇ ਜਾ ਕੇ ਬਹਿੰਦੇ ਨੇ, ਤਾਂ ਉਦੋਂ ਪੰਜਾਬ ਦੇ ਵਿੱਚ ਸਰਕਾਰ ਸੀ, ਤਾਂ ਉਦੋਂ ਆਮ ਆਦਮੀ ਪਾਰਟੀ ਦੇ ਇੱਕ ਬੀਬਾ ਜੀ ਬਿਆਨ ਦਿੰਦੇ ਨੇ ਕਿ ਕੈਪਟਨ ਸਾਹਿਬ ਨੂੰ ਕਹੋ ਤੁਸੀਂ ਛੱਡ ਦਿਓ ਤੇ ਸਾਨੂੰ ਦਿਓ, ਅਸੀਂ ਐਮਐਸਪੀ ਦੇਵਾਂਗੇ। ਤਾਂ ਹੁਣ ਕੀ ਲੱਗਦਾ?
ਚੁਟਕਲੀਆਂ ਵਾਲੀ ਬੀਬੀ ਬਹੁਤ ਜ਼ਿਆਦਾ ਸਾਰੇ ਲੋਕ ਉਹਨਾਂ ਦੀ ਗੱਲ ਕਰਦੇ ਹੈ। ਦੇਖੋ ਇਹੀ ਗੱਲ ਹੈ ਨਾ ਜੀ, ਗੈਰ ਜ਼ਿੰਮੇਵਾਰਾਨਾ ਗੱਲ ਆ, ਕਿਉਂਕਿ ਦੂਜਿਆਂ ਨੂੰ ਕੋਸ-ਕੋਸ ਕੇ ਹੀ ਸਰਕਾਰ ਦੇ ਵਿੱਚ ਆਏ ਨੇ। ਇਹਨਾਂ ਨੇ ਉਦੋਂ ਸੁਪਨੇ ਗੱਪ ਐਡੇ ਕੁ ਵੱਡੇ ਵੱਡੇ ਮਾਰਤੇ, ਕਿਉਂਕਿ ਇਹਨਾਂ ਦੀ ਥਿਊਰੀ ਕੀ ਹੈ ਵੀ ਕੇਰਾਂ ਸਰਕਾਰ ਬਣਾਓ, ਉੱਥੋਂ ਲੁੱਟੋ। ਜਿਵੇਂ ਪੁਰਾਣੇ ਸਮਿਆਂ ਤੇ ਆਪਣੇ ਉਰੇ ਧਾਰ ਵੀ ਆਉਂਦੇ ਹੁੰਦੇ ਸੀਗੇ, ਉਹਨਾਂ ਨੂੰ ਫਿਊਚਰ ਦਾ ਕੁਝ ਨਹੀਂ ਸੀ ਲੈਣ ਦੇਣਾ ਹੁੰਦਾ, ਉਹਨਾਂ ਨੇ ਲੁੱਟ ਲਓ। ਤਾਂ ਇਹਨਾਂ ਨੂੰ ਵੀ ਪਤਾ ਵੀ ਦੁਬਾਰਾ ਅਸੀਂ ਪੰਜਾਬ ਦੇ ਵਿੱਚ ਆਉਣਾ ਨਹੀਂ, ਕੇਰਾਂ ਗੱਪ ਮਾਰ ਕੇ ਸਰਕਾਰ ਬਣਾਓ, ਲੁੱਟੋ, ਹੁਣ ਕਿਸੇ ਹੋਰ ਥਾਂ ਤੇ। ਇਹ ਉਹ ਬੰਜਾਰਾ ਟਾਈਪ ਕਲਚਰ ਹੈ ਵੀ ਇੱਥੋਂ ਟੈਂਟ ਖਾੜਿਆ, ਅਗਲੀ ਥਾਂ ਜਾ ਲਿਆ, ਅਗਲੀ ਥਾਂ ਖਾੜਿਆ। ਹੁਣ ਦਿੱਲੀੋਂ ਉਖੜ ਕੇ ਆ ਗਿਆ ਪੰਜਾਬ 'ਚ, ਦਿੱਲੀ ਮਾਡਲ ਦਿਖਾ ਕੇ ਪੰਜਾਬੀਆਂ ਨੂੰ ਕਮਲਾ ਬਣਾ ਲਿਆ, ਹੁਣ ਪੰਜਾਬ ਮਾਡਲ ਬਣਾ ਕੇ ਗੁਜਰਾਤੀਆਂ ਨੂੰ ਕਮਲਾ ਬਣਾਉਣਾ ਚਾਹੁੰਦੇ ਆ। ਸੋ ਇਹ ਇਸ ਤਰ੍ਹਾਂ ਦੀ ਮੂਵਿੰਗ ਹੈ, ਪਰ ਪੰਜਾਬ ਦੇ ਲੋਕ ਬਹੁਤ ਸਿਆਣੇ ਆ। ਦੇਖੋ, ਮੈਂ ਇਹਨਾਂ ਨੂੰ ਕਈਆਂ ਨੂੰ ਕਹਿਣਾ ਹੁੰਦਾ ਸੀ, ਮੈਂ ਕਿਹਾ ਵੀ ਦਿੱਲੀ ਦੇ ਨਾਲ ਪੰਜਾਬ ਦੀ ਤੁਲਨਾ ਨਾ ਕਰ ਲਿਓ। ਦਿੱਲੀ ਤੁਸੀਂ ਦੋ ਤਿੰਨ ਵਾਰੀ ਸਰਕਾਰ ਬਣਾ ਗਏ, ਕਿਉਂਕਿ ਦਿੱਲੀ ਦੇ ਲੋਕ ਪੋਲੀਟੀਕਲੀ ਅਵੇਅਰ ਨਹੀਂ ਹੈ। ਉਹ ਅਖਬਾਰ ਚੋਂ ਪੜ੍ਹ ਕੇ ਉਹਨਾਂ ਨੂੰ ਪਤਾ ਲੱਗਾ ਵੀ ਸਰਕਾਰ ਨੇ ਸਾਡੇ ਲਈ ਆਹ ਕਰਤਾ। ਜਦ ਕਿ ਸਾਡੇ ਜਿਹੜੇ ਪੰਜਾਬੀ ਨੇ ਨਾ, ਇਹ ਤੁਸੀਂ ਫੈਸਲਾ ਸਵੇਰੇ ਕਰਦੇ ਹੋ, ਅਖਬਾਰ ਛਪਣ ਤੋਂ ਪਹਿਲਾਂ ਪਹਿਲਾਂ ਸੱਥਾਂ ਤੇ ਡਿਸਕਸ ਹੋ ਕੇ, ਪਾਸ ਫੇਲ ਹੋ ਕੇ ਅਨਾਉਂਸ ਕਰਿਆ ਹੁੰਦਾ। ਸੋ ਪੋਲੀਟੀਕਲੀ ਅਵੇਅਰ ਜਮਾਤ ਹੈ, ਐਕਟਿਵ ਲੋਕ ਨੇ, ਆਪਦੇ ਲਈ ਲੜਨਾ ਜਾਣਦੇ। ਇੱਥੇ ਤੁਹਾਡੇ ਗੱਪ ਨਹੀਂ ਚੱਲਣੇ। ਉਹੀ ਗੱਲ ਹੋਈ, ਡੇਢ ਦੋ ਸਾਲ ਲੋਕਾਂ ਨੇ ਜ਼ਰੂਰ ਟਾਈਮ ਦਿੱਤਾ। ਦੇਖੋ, ਪੰਜਾਬ ਇਹਨਾਂ ਦੀ ਪਿੱਠ ਤੇ ਖੜਿਆ। ਆਮ ਆਦਮੀ ਪਾਰਟੀ ਇਹ ਨਹੀਂ ਕਹਿ ਸਕਦੀ ਵੀ ਸਾਨੂੰ ਮੌਕਾ ਨਹੀਂ ਦਿੱਤਾ। ਡੇਢ ਦੋ ਸਾਲ ਜੇ ਕੋਈ ਆਵਾਜ਼ ਚੱਕਦੇ ਸੀ ਤਾਂ ਪੰਜਾਬੀ ਕਹਿੰਦੇ ਸੀ ਵੀ ਟਾਈਮ ਦਿਓ, ਕਰਨਗੇ, ਇਹਨਾਂ ਨੂੰ ਮੌਕਾ ਦਿਓ, ਤੁਹਾਨੂੰ ਇੰਨੇ ਸਾਲ ਮਿਲੇ ਆ। ਪਰ ਜਦੋਂ ਝੂਠ ਤੇ ਝੂਠ, ਝੂਠ ਤੇ ਝੂਠ, ਇੱਕ ਖਾਸ ਤੌਰ ਤੇ ਮੁੱਖ ਮੰਤਰੀ ਵਰਗੀ ਕੁਰਸੀ, ਪਹਿਲਾਂ ਗਰੀਮਾ ਹੁੰਦੀ ਸੀ ਵੀ ਸੀਐਮ ਦਾ ਅਨਾਉਂਸਮੈਂਟ ਹੋ ਗਈ ਜਾਂ ਸੀਐਮ ਹਾਊਸ ਤੋਂ ਆ ਗਈ ਤਾਂ ਉਹ ਪੱਥਰ ਤੇ ਲਕੀਰ ਹੈ। ਹੁਣ ਤਾਂ ਅਗਲਾ ਕਹਿੰਦਾ ਯਾਰ ਸੀਐਮ ਨੇ ਫੈਸਲਾ ਲਿਖਤੀ ਵੀ ਕਰਤਾ ਤਾਂ ਵੀ ਗੱਪ ਹੈ। ਕਦੇ ਕਹਿ ਦਿੰਦੇ ਗੋਲਡੀ ਬਰਾੜ ਫੜ ਲਿਆ, ਕਦੇ ਕਹਿੰਦੇ ਬੀਐਮਡਬਲਿਊ ਦਾ ਪਲਾਂਟ ਲੱਗ ਗਿਆ। ਸੋ ਲੋਕਾਂ ਨੇ ਨਕਾਰਤਾ ਬੁਰੀ ਤਰ੍ਹਾਂ ਨਾਲ, ਫਲੌਪ ਨੇ। ਤਾਂ ਹੀ ਤੁਸੀਂ ਦੇਖੋ, ਕਿਸਾਨ ਧਰਨੇ ਦੀ ਅਗਰ ਗੱਲ ਕਰੀਏ, ਉਹਨਾਂ ਦੀ ਪਿੱਠ ਸਭ ਤੋਂ ਵੱਡਾ ਛੁਰਾ ਮਾਰਿਆ ਇਹਨਾਂ ਨੇ। ਜਦੋਂ ਤੱਕ ਇਹਨਾਂ ਨੂੰ ਸੂਟ ਕਰਦਾ ਸੀ ਤਾਂ ਕਿਸਾਨ ਚੰਗੇ ਸੀ, ਧਰਨੇ ਚੰਗੇ ਸੀ, ਜਿਵੇਂ ਉਹ ਐਡ ਆਉਂਦੀ ਹੁੰਦੀ ਆ ਦਾਗ ਅੱਛੇ ਹੈ, ਉਹ ਉਸ ਤਰ੍ਹਾਂ ਨਾਲ ਤਬ ਤੱਕ ਕਿਸਾਨ ਅੱਛੇ ਹੈ। ਹੁਣ ਜਦੋਂ ਆਪ ਤਾਕਤ ਚ ਆ ਗਏ ਤਾਂ ਉਹੀ ਧਰਨੇ ਨਿਊਸੈਂਸ ਲੱਗਣ ਲੱਗੇ, ਉਹੀ ਕਿਸਾਨ ਮਾੜੇ ਲੱਗਣ ਲੱਗੇ। ਮੇਰਾ ਤਾਂ ਹਲਕਾ ਹੈ ਜੀ ਖਨੌਰੀ ਬਾਰਡਰ, ਮੇਰੇ ਹਲਕੇ 'ਚ ਪੈਂਦਾ। ਮੈਂ ਦੇਖਿਆ ਉਸ ਤੇ ਕਿਸ ਤਰੀਕੇ ਨਾਲ ਆਪਦੇ ਹਾਲ ਤੇ ਮਰਨ ਲਈ ਕਿਸਾਨਾਂ ਨੂੰ ਛੱਡ ਦਿੱਤਾ ਗਿਆ ਯਾਰ। ਜਿਹੜੀ ਤੁਸੀਂ ਆਪਦੀ ਪੁਲਿਸ ਲਾਈ ਹੈ, ਬਾਅਦ ਚੋਂ ਤੁਸੀਂ ਟਰਾਲੀਆਂ ਚੋਰੀਆਂ ਕਰਨ ਤੇ ਲਾਤੇ। ਜਦੋਂ ਬਾਈ ਜੀ ਸਾਡੇ ਤੇ ਚੜ੍ਹ ਕੇ ਡਰੋਨ ਆ ਰਹੇ ਸੀ, ਜਦੋਂ ਸਾਡੇ ਏਰੀਏ 'ਚ ਆ ਕੇ, ਸਾਡੀ ਬਰੂਹਾਂ 'ਚ ਆ ਕੇ ਸਾਨੂੰ ਕੁੱਟਿਆ ਮਾਰਿਆ ਜਾ ਰਿਹਾ, ਸ਼ੁਭਕਰਨ ਦੇ ਪੁੜਪੁੜੀ ਤੇ ਜਦੋਂ ਗੋਲੀ ਮਾਰੀ ਸੀ, ਪ੍ਰੀਤਪਾਲ ਨੂੰ ਚੱਕ ਕੇ ਬੋਰੇ 'ਚ ਪਾ ਕੇ, ਉਦੋਂ ਸਾਡੀ ਪੰਜਾਬ ਦੀ ਪੁਲਿਸ ਕਿੱਥੇ ਗਈ ਸੀ? ਉਦੋਂ ਕਿਉਂ ਨਹੀਂ ਸਾਡੀ ਪੁਲਿਸ ਨੇ ਕਿਹਾ ਵੀ ਖਬਰਦਾਰ ਵੀ ਸਾਡੀ ਹੱਦ ਦੇ ਵਿੱਚ ਨਹੀਂ ਆਉਣਾ? ਤੇ ਕੋਈ ਸਾਡੀ ਪੁਲਿਸ ਦੇ ਵਿੱਚ ਕਮੀ ਨਹੀਂ ਹੈ, ਲੀਡਰਸ਼ਿਪ ਦੀ ਲੋੜ ਹੈ। ਸਾਡੇ ਨੌਜਵਾਨ ਮੁੰਡਿਆਂ ਦੇ ਅੱਖਾਂ 'ਚ ਹੰਝੂ ਹੁੰਦੇ ਸੀ ਵੀ ਯਾਰ ਅਸੀਂ ਸਾਈਡ ਤੇ ਖੜੇ ਦੇਖ ਰਹੇ ਹਾਂ, ਸਾਡੇ ਬਾਪ ਦਾਦੇ ਕੁੱਟੇ ਜਾ ਰਹੇ ਨੇ, ਹਰਿਆਣੇ ਦੀ ਲੋਕ ਆ ਕੇ ਉਹਨਾਂ ਨੂੰ ਕੁੱਟ ਰਹੇ ਨੇ, ਜਿਹੜੇ ਪੁਲਿਸ ਵਾਲੇ ਆ ਕੇ ਕੁੱਟ ਰਹੇ। ਸੋ ਫਲੌਪ ਜਿਹਦਾ ਇਹਨਾਂ ਨੇ ਸਾਥ ਲਿੱਤਾ, ਸਭ ਤੋਂ ਪਹਿਲਾਂ ਉਹਦੀ ਪਿੱਠ ਛੁਰਾ ਮਾਰਿਆ, ਚਾਹੇ ਉਹ ਮਾਸਟਰ ਹੋਣ, ਚਾਹੇ ਉਹ ਆਮ ਲੋਕ ਹੋਣ, ਚਾਹੇ ਉਹ ਕਿਸਾਨ ਹੋਣ। ਸੋ ਉਹ ਸਾਰਿਆਂ ਦੀ ਹੁਣ ਵਾਰੀ ਆ ਗਈ ਸਤਾਈ ਦੇ ਵਿੱਚ, ਤੇ ਤੁਸੀਂ ਦੇਖੋ ਸੂਪੜਾ ਸਾਫ਼ ਕਿਵੇਂ ਕਰਕੇ ਭੇਜਦੇ ਆ। ਤਾਂ ਹੀ ਤਾਂ ਤੁਸੀਂ ਦੇਖੋ ਅੱਜ ਜਿਮਣੀ ਚੋਣਾਂ ਯਾਰ, ਨਹੀਂ ਤਾਂ ਸਰਕਾਰ ਦੀਆਂ ਮੇਲੇ ਲੱਗਦੇ ਹੁੰਦੇ ਆ। ਅੱਜ ਜਿਮਣੀ ਚੋਣਾਂ ਦੇ ਵਿੱਚ ਘੀਸੀਆਂ ਕਰਾ ਰੱਖੀਆਂ ਲੋਕਾਂ ਨੇ ਇਹਨਾਂ ਦੀਆਂ, ਜਿਸ ਤਰੀਕੇ ਨਾਲ ਦਰ-ਦਰ ਜਾ ਕੇ ਨਿਕਲ ਰਹੇ ਆ, ਕਦੇ ਪੁਲਿਸ ਨੂੰ ਵਰਤਦੇ ਆ, ਕਦੇ ਝੰਡੇ ਲਾਉਣ ਨੂੰ ਤਾਂ ਇਹਨਾਂ ਨੂੰ ਆਪਣਾ ਵਰਕਰ ਨਹੀਂ ਮਿਲਦਾ, ਉਹ ਤਾਂ ਪੁਲਿਸ ਦਿਆਂ ਨੂੰ ਲੋਕਾਂ ਨੂੰ ਭੇਜ ਕੇ ਬੈਨਰ ਤੇ ਝੰਡੇ ਲਵਾ ਰਹੇ ਨੇ। ਕਦੇ ਇੰਨਾ ਮਾੜਾ ਹਾਲ ਕਿਸੇ ਦਾ ਹੋਇਆ ਦੇਖਿਆ? ਇਹ ਛੱਤਰ ਸਾਲ ਛੱਤਰ ਸਾਲ ਕਹਿੰਦੇ, ਛੱਤਰ ਸਾਲ ਚ ਆਹ ਚੀਜ਼ਾਂ ਵੀ ਕਦੇ ਨਹੀਂ ਹੋਈਆਂ ਸੀਗੀਆਂ ਵੀ ਸਰਕਾਰ ਦਾ ਇੰਨਾ ਜਲੂਸ ਨਿਕਲਿਆ ਹੋਵੇ। ਸੋ ਹਾਲੇ ਤਾਂ ਸਤਾਈ ਦੇ ਵਿੱਚ ਦੇਖਿਓ, ਆਗੇ ਆਗੇ ਦੇਖੀਏ ਹੋਤਾ ਹੈ ਕਿਆ। ਕਹਿੰਦੇ ਨਾ ਪਿਕਚਰ ਅਭੀ ਬਾਕੀ ਹੈ ਮੇਰੇ ਦੋਸਤ। ਇਹ ਕਹਿੰਦੇ ਸੀ ਡਲਾ ਤੋਂ ਡਲਾ ਹੈ ਕਹਾਂ ਸੇ ਚਲਾ ਹੋਤਾ ਹੈ। ਇਹਨਾਂ ਤਾਂ ਡਲੇ ਵੀ ਨਹੀਂ ਲੋਕਾਂ ਨੇ ਦੇਖਣਾ, ਇਹਨਾਂ ਦਾ ਮਿੱਟੀ ਪੱਥਰ ਗੋਹਾ ਜੋ ਸਿਰ ਚ ਆ ਗਿਆ ਉਹ ਪੈਣਾ। ਤੇ ਮੈਂ ਤੁਹਾਨੂੰ ਅੱਜ ਮਾਰਕ ਮਾਈ ਵਰਡਸ, ਅੱਧੇ ਨਾਲੋਂ ਵੱਧ ਇਹਨਾਂ ਦੇ ਲੀਡਰਾਂ ਨੇ ਕਾਗਜ਼ ਨਹੀਂ ਭਰਨ ਜਾਣੇ, ਘਰਾਂ ਚੋਂ ਬਾਹਰ ਨਹੀਂ ਨਿਕਲਣਾ, ਕਿਉਂਕਿ ਉਹਨਾਂ ਨੂੰ ਦਿਖ ਰਿਹਾ ਉਹਨਾਂ ਨਾਲ ਕੀ ਹਾਲਾਤ ਹੋ ਰਹੇ।
ਅਕਾਲੀ ਸ ਅਕਾਲੀ ਦਲ ਦੀ ਸਰਕਾਰ ਮੌਕੇ ਖਜ਼ਾਨਾ ਖਾਲੀ ਰਹਿੰਦਾ, ਕਾਂਗਰਸ ਦੀ ਸਰਕਾਰ ਮੌਕੇ ਖਜ਼ਾਨਾ ਖਾਲੀ ਰਹਿੰਦਾ। ਦੋ ਹਜ਼ਾਰ ਬਾਈ ਦੇ ਵਿੱਚ ਐਲਾਨ ਹੁੰਦੇ ਨੇ ਕਿ ਸਾਨੂੰ ਪਤਾ ਖਜ਼ਾਨਾ ਕਿਵੇਂ ਭਰਨਾ, ਸਾਨੂੰ ਪਤਾ ਕਿਹੜੇ ਮਾਫੀਆ ਤੋਂ ਕਿੱਦਾਂ ਪੈਸਾ ਆਉਣਾ, ਕਿਹੜੀ ਮਾਈਨਿੰਗ ਤੋਂ ਕਿੱਦਾਂ ਪੈਸਾ ਆਉਣਾ। ਹੁਣ ਖਜ਼ਾਨਾ ਲੱਗਦਾ ਭਰਿਆ ਹੋਇਆ?
ਮੈਂ ਇਹਨਾਂ ਨੂੰ ਹੀ ਪੁੱਛਦਾ ਜੀ, ਕੇਜਰੀਵਾਲ ਸਾਹਿਬ ਕਹਿੰਦੇ ਸੀ ਵੀਹ ਹਜ਼ਾਰ ਕਰੋੜ ਤੋਂ ਹਮ ਮਾਈਨਿੰਗ ਸੇ ਹੀ ਨਿਕਾਲ ਲਹੇਂਗੇ। ਉਹ ਰੇਨੋਲਡਸ ਦਾ ਪੈਨ ਜਾ ਲੈ ਕੇ ਉਹਦੀ ਹਿਸਾਬ ਕਰਨ ਲੱਗ ਜਾਂਦੇ ਸੀ। ਜਨਾਬ, ਮੁੜ ਕੇ ਤੁਹਾਡਾ ਨਾ ਰੇਨੋਲਡਸ ਦਾ ਪੈਨ ਦੇਖਿਆ ਨਾ ਹਿਸਾਬ ਦੇਖਿਆ। ਉਹ ਵੀਹ ਹਜ਼ਾਰ ਕਰੋੜ ਚੋਂ ਕਿੰਨੇ ਕਰੋੜ ਆ ਗਿਆ, ਉਹ ਤਾਂ ਦੱਸ ਦਿਓ। ਜਿਹੜਾ ਪਹਿਲਾਂ ਮਾਈਨਿੰਗ ਤੋਂ ਕਲੈਕਸ਼ਨ ਹੁੰਦੀ ਸੀ ਵੀਰ ਜੀ, ਪੰਜ ਸਾਲਾਂ ਦੇ ਵਿੱਚ ਉਹ ਵੀ ਨਹੀਂ ਹੋਈ। ਇਹਦਾ ਮਤਲਬ ਕਿੱਥੇ ਗਿਆ? ਜੇ ਤੁਸੀਂ ਕਹਿੰਦੇ ਵੀਹ ਹਜ਼ਾਰ ਕਰੋੜ ਮਾਈਨਿੰਗ ਦਾ, ਤਾਂ ਵੀਹ ਹਜ਼ਾਰ ਕਰੋੜ ਤਾਂ ਤੁਸੀਂ ਉਹ ਸਿੱਧਾ ਖਾ ਗਏ, ਜਿਹੜਾ ਪਹਿਲਾਂ ਅਸੀਂ ਦਿੰਦੇ ਸੀ ਉਹ ਖਾ ਗਏ। ਖਜ਼ਾਨਾ ਖਾਲੀ ਦੀ ਗੱਲ ਹੈ ਜੀ, ਦੇਖੋ ਅਕਾਲੀ ਦਲ ਦੇ ਸਮੇਂ ਦੇ ਵਿੱਚ ਜੋ ਵੀ ਹੋਇਆ ਅਕਾਲੀ ਦਲ ਜਵਾਬ ਦੇਊਗੀ। ਕਾਂਗਰਸ ਦੇ ਸਮੇਂ 'ਚ ਅਸੀਂ ਇੱਕ ਰਿਸਪੌਂਸਿਬਲ ਗਵਰਨਮੈਂਟ ਲੈ ਕੇ ਚੱਲਦੇ ਹਾਂ। ਅਸੀਂ ਕਹਿੰਦੇ ਸਾਡੇ ਕੋਲੇ ਫਾਲਤੂ ਸਪੈਂਡਿੰਗ ਲਈ ਪੈਸੇ ਨਹੀਂ ਹੈ, ਜਿੱਥੇ ਲੋੜ ਹੈ ਉੱਥੇ ਪੈਸਾ ਕਰਾਂਗੇ। ਇਹ ਗੱਪਾਂ ਤੇ ਚੱਲਦੇ ਆ। ਪੰਜ ਲੱਖ ਕਰੋੜ ਦਾ ਕਰਜ਼ਾ, ਜਿੰਨਾ ਕਰਜ਼ਾ ਯਾਰ ਸਾਰੀਆਂ ਸਰਕਾਰਾਂ ਨੇ ਚੱਕਿਆ, ਓਨਾ ਕਰਜ਼ਾ ਤੁਸੀਂ ਇਕੱਲੇ ਚੱਕ ਗਏ। ਸਾਡੇ ਇੱਕ ਬੱਚਾ ਜੰਮਦਾ ਨਾ, ਉਹਦੇ ਸਿਰ ਤੇ ਡੇਢ ਲੱਖ ਕਰੋੜ ਡੇਢ ਲੱਖ ਰੁਪਏ ਦਾ ਕਰਜ਼ਾ ਹੁੰਦਾ ਜੀ। ਕਰਜ਼ੇ ਲੈ ਲੈ ਕੇ ਤੁਸੀਂ ਜੋ ਮਰਜ਼ੀ ਕਰੀ ਚੱਲੋ, ਉਹ ਕੋਈ ਕਾਮਯਾਬੀ ਥੋੜ੍ਹਾ ਨਾ। ਖਜ਼ਾਨਾ ਤਾਂ ਸਾਡਾ ਖਾਲੀ ਦਾ ਖਾਲੀ ਹੈ। ਖਜ਼ਾਨਾ ਦਾ ਜਿਹੜਾ ਸੀਗਾ ਉਹ ਵੀ ਤੁਸੀਂ ਚੂੰਡ ਗਏ। ਸੱਤ ਅੱਠ ਸੌ ਕਰੋੜ ਰੁਪਇਆ ਤੁਸੀਂ ਇਕੱਲੀ ਉਹਦੀ ਮਸ਼ਹੂਰੀਆਂ ਤੇ ਲਾਤਾ। ਕੰਮ ਦੋ ਕਰੋੜ ਦਾ ਹੁੰਦਾ, ਉਹ ਤੇ ਮਸ਼ਹੂਰੀ ਤੁਸੀਂ ਵੀਹ ਕਰੋੜ ਦੀ ਕਰਦੇ ਹੋ। So it is bad fiscal management. ਤੁਸੀਂ ਜਿਹੜਾ ਮਰਜ਼ੀ ਪੁਆਇੰਟ ਚੱਕ ਕੇ ਦੇਖ ਲਓ, ਚਾਹੇ ਫਾਈਨੈਂਸ਼ੀਅਲ ਮੈਨੇਜਮੈਂਟ ਤੇ ਦੇਖ ਲਓ, ਲਾਅ ਐਂਡ ਆਰਡਰ ਤੇ ਦੇਖ ਲਓ, ਡਰੱਗਸ ਤੇ ਦੇਖ ਲਓ, ਇੰਪਲੋਇਮੈਂਟ ਤੇ ਦੇਖ ਲਓ। ਮੈਂ ਕਹਿੰਦਾ ਮੈਨੂੰ ਛੱਡੋ, ਤੁਰੇ ਜਾਂਦੇ ਕਿਸੇ ਬੰਦੇ ਨੂੰ ਛੇੜ ਲਓ, ਘੰਟਾ ਗਾਲਾਂ ਕੱਢਦਾ ਰਹੂ ਇਹਨਾਂ ਨਾਲ। ਤੁਸੀਂ ਲੋਕਾਂ ਜਾਣਦੇ ਹੋ, ਆਮ ਸ਼ੋਰ ਤੁਸੀਂ ਦੇਖਣ ਨੂੰ ਮਿਲਦਾ। ਉਸ ਬੁਰੀ ਤਰ੍ਹਾਂ ਫਲॉਪ ਹੋਈ ਵੀ ਗਵਰਨਮੈਂਟ ਹੈ। ਖਜ਼ਾਨਾ ਖਜ਼ੂਨੇ ਦਾ ਤਾਂ ਇਹਨਾਂ ਨੇ ਜਮਾਂ ਨਾਸ਼ ਮਾਰ ਕੇ ਰੱਖਤਾ। ਹਾਂ, ਖਜ਼ਾਨਾ ਜਿਹੜਾ ਭਰਿਆ ਗਿਆ ਉਹ ਇਹਨਾਂ ਦਾ ਆਪਦਾ ਨਿੱਜੀ ਖਜ਼ਾਨਾ ਜ਼ਰੂਰ ਭਰਿਆ ਗਿਆ। ਜੋ ਆਮ ਆਦਮੀ ਪਾਰਟੀ ਦੇ ਲੀਡਰ ਪਹਿਲਾਂ ਸਾਈਕਲਾਂ ਤੇ ਵਿਧਾਨ ਸਭਾ ਚ ਆਉਂਦੇ ਹੁੰਦੇ ਸੀ, ਅੱਜ ਕਰੋੜ ਕਰੋੜ ਦੀਆਂ ਗੱਡੀਆਂ, ਕਿੱਲਿਆਂ ਦੇ ਵਿੱਚ, ਛੇ ਛੇ ਦੇ ਵਿੱਚ ਕੋਠੀਆਂ ਪਾਈਆਂ ਜਾ ਰਹੀਆਂ, ਚੀਜ਼ਾਂ ਕਰੀਆਂ ਜਾ ਰਹੀਆਂ ਨੇ। ਉਹ ਕਿੱਥੋਂ ਆਇਆ? ਉਹ ਲੋਕਾਂ ਕੋਲੋਂ ਹੀ ਆਇਆ ਨਾ, ਜਿਹੜੀ ਇਹ ਅੱਜ ਦੂਜੀਆਂ ਸਟੇਟਾਂ ਦੇ ਵਿੱਚ ਜਾ ਕੇ ਆਪਦਾ ਖਰਚਾ ਕਰ ਰਹੇ ਨੇ। ਸੋ ਸਾਡੇ ਵਾਲੇ ਨੂੰ ਤਾਂ ਇਹਨਾਂ ਨੇ ਇੱਕ ਡਰਾਈਵਰ ਵਾਂਗੂ ਰੱਖਿਆ ਵਾ ਵੀ ਚੱਲ ਵੀ ਮਾਰ ਸੈਲਫ ਹੈਲੀਕਾਪਟਰ ਨੂੰ, ਇੱਧਰ ਜਾਣਾ, ਚੱਲ ਵੀ ਲੈ ਇੱਧਰੋਂ ਸਾਮੀ ਰੱਖੀ ਹੋਈ ਹੈ, ਇੱਧਰੋਂ ਕੱਢ ਇੰਨੇ ਪੈਸੇ ਉਰੇ ਐਡ ਦੇ ਦੇ, ਇੱਧਰੋਂ ਕੱਢ ਉਹ ਦੇ ਦੇ। ਉਸ ਤਰੀਕੇ ਨਾਲ ਹੋ ਰਿਹਾ। ਹਰ ਹਲਕੇ ਦੇ ਵਿੱਚ ਇੱਕ ਨੋਡਲ ਅਫਸਰ ਲੱਗਿਆ ਹੋਇਆ ਜੀ। ਉਹ ਐਮਐਲਏ ਨੂੰ ਦੱਸਦਾ ਵੀ ਤੂੰ ਇੱਥੇ ਸਾਈਨ ਕਰਨੇ ਆ, ਇੱਥੇ ਨਹੀਂ ਕਰਨੇ, ਉਰੇ ਆਹ ਅਫਸਰ ਲੱਗੂਗਾ, ਆਹ ਨਹੀਂ ਲੱਗੂਗਾ, ਡੀਲ ਮੇਰੀ ਹੋਗੀ। ਹਰ ਮੰਤਰੀ ਜਿਹੜਾ ਚੂਜ਼ ਕਰਿਆ ਜਾਂਦਾ, ਉਹ ਮੰਤਰੀ ਉਹ ਚੂਜ਼ ਕਰਿਆ ਜਾ ਜਾਂਦਾ ਜਿਹੜਾ ਪਰਚਾ ਪਵਾਉਣ ਨੂੰ ਤਿਆਰ ਹੋਵੇ, ਇਸ ਟਾਈਪ ਦਾ ਮਲੰਗ ਜਿਹਾ ਬੰਦਾ ਹੋਵੇ ਜਿਹੜਾ ਕਹਿੰਦਾ ਜਿੱਥੇ ਮਰਜ਼ੀ ਸਾਈਨ ਕਰਾ ਲਓ ਜੀ, ਮੇਰੇ ਪਰਸੈਂਟੇਜ ਮੈਨੂੰ ਆ ਜਾਵੇ। ਡੀਲਾਂ ਸਾਰੀਆਂ ਦਿੱਲੀ ਬਹਿ ਕੇ ਕਰਦੇ, ਦਿੱਲੀ ਵਾਲੇ ਕਰਦੇ, ਤੇ ਪੰਜਾਬ ਨੂੰ ਲੁੱਟਣ ਦੇ ਕੰਮ ਤੇ ਪਏ ਹੋਏ ਆ। ਇਹ the better the sooner they go the better it is, ਕਿਉਂਕਿ ਸਾਡੀ ਇਹ ਇੱਕ ਦੀਮਕ ਲੱਗਿਆ ਹੋਇਆ ਜਿਹੜਾ ਸਾਨੂੰ ਚੂੰਡ ਰਿਹਾ, ਪੰਜਾਬ ਨੂੰ ਮਾਰ ਰਿਹਾ ਤੇ ਲੋਕਾਂ ਨੂੰ ਦਿਖ ਰਿਹਾ ਸਾਹਮਣੇ।
ਬਹੁਤ ਬਹੁਤ ਧੰਨਵਾਦ।
Thank you ਵੀਰੇ, thank you so much.
ਸਾਡੇ ਨਾਲ ਰਾਹੁਲ ਇੰਦਰ ਸਿੱਧੂ ਸਾਹਿਬ ਮੌਜੂਦ ਸੀਗੇ, ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਕਿ ਕਿਸ ਤਰ੍ਹਾਂ ਦਾ ਹੁਣ ਪੰਜਾਬ ਦੇ ਵਿੱਚ ਹਾਲਾਤ ਨੇ, ਚਾਹੇ ਉਹ ਪੰਜਾਬ ਦੇ ਖਜ਼ਾਨੇ ਦੇ ਹੋਣ, ਚਾਹੇ ਫਿਰ ਪੰਜਾਬ ਦੇ ਲੋਕਾਂ ਦੇ ਹੋਣ, ਚਾਹੇ ਫਿਰ ਪੰਜਾਬ ਦੇ ਕਿਸਾਨਾਂ ਦੇ ਹੋਣ। ਤੁਹਾਨੂੰ ਇਹ ਵਿਚਾਰ ਚਰਚਾ ਕਿੱਦਾਂ ਦੀ ਲੱਗੀ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।